ਪਹਿਲਾਂ ਤਾਂ ਸਾਰਿਆਂ ਦੇ ਦਸਤਾਰਾਂ ਲਵਾਈ ਜਾਂਦੇ ਸੀ, ਕਿਸੇ ਨੇ ਹੀ ਦਸਤਾਰ ਬਾਰੇ ਬੋਲਿਆ ਹੀ ਨਹੀਂ। ਅਸੀਂ ਤਿੰਨ ਜਾਣੇ ਹਾਂ ਜਿਨ੍ਹਾਂ ਨੇ ਬੋਲਿਆ ਸੀ ਕਿ ਬਾਈ ਸਾਡਾ ਰਿਲੀਜ਼ਨ ਆ, ਅਸੀਂ ਦਸਤਾਰ ਨਹੀਂ ਲਾ ਸਕਦੇ। ਉੱਧਰ ਦੇ ਡੌਂਕਰ ਮਾਫੀਆ ਨਾਲ ਰਲ ਜਾਂਦੇ ਆ, ਉਹ ਤਾਂ ਬਹੁਤ ਬੁਰਾ ਸਲੂਕ ਕਰਦੇ ਸਾਡੇ ਨਾਲ। ਇੱਦਾਂ ਦੇ ਬੰਦੇ ਸੀ ਜਿਨ੍ਹਾਂ ਨੂੰ ਪੈਸਿਆਂ ਕਰਕੇ ਕਟਾਇਆ ਗਿਆ। ਪੰਜ ਬੰਦਿਆਂ ਨੂੰ ਮਾਫੀਆ ਚੁੱਕ ਕੇ ਲੈ ਗਿਆ, ਉਹਨਾਂ ਦੀ ਕੋਈ ਖਬਰ ਨਹੀਂ ਅਜੇ ਤੱਕ। ਢਿੱਡ ਭਰਨ ਜੋਗਾ ਜਾਂ ਭੁੱਖ ਮਿਟਣ ਜੋਗਾ ਖਾਣਾ ਨਹੀਂ ਆਉਂਦਾ ਹੁੰਦਾ, ਸਬਰ ਹੋਣ ਜੋਗਾ ਖਾਣਾ ਦਿੰਦੇ ਸੀ ਅਤੇ ਨਾਲ 30, 25 ਤੋਂ 30 ਟੈਂਪਰੇਚਰ ਦੇ ਵਿੱਚ ਆਪਾਂ ਨੂੰ AC ਦੇ ਵਿੱਚ ਰੱਖਿਆ ਜਾ ਰਿਹਾ ਸੀ।
ਇਹ ਵੀ ਮਤਲਬ ਵੀ ਠੀਕ ਹੈ, ਤੰਗ ਕਰਨਾ।
ਹਾਂਜੀ, ਤੰਗ ਕਰਨਾ, ਨਾ ਉੱਤੇ ਲੈਣ ਨੂੰ ਕੁਛ ਦੇਣਾ, ਕੁਝ ਨਹੀਂ ਕਰਨਾ, ਬਸ ਸਿੰਗਲ ਕੱਪੜਿਆਂ ਦੇ ਵਿੱਚ ਰੱਖਣਾ। ਉੱਤੋਂ ਵੀ ਕੱਪੜੇ ਲਵਾਏ, ਥੱਲੋਂ ਵੀ ਲਵਾ ਲਏ। ਆਪਣੇ ਓਰੀਜਨਲ ਬਿਆਨ ਤਿਆਰ ਕਰ ਲਓ, ਸਿਮਰਨਜੀਤ ਮਾਨ ਦੇ ਬਿਆਨ ਨਹੀਂ ਚੱਲਦੇ ਪਏ।
ਨਹੀਂ, ਉਹ ਜਾਣਦੇ ਸਿਮਰਨਜੀਤ ਮਾਨ ਨੂੰ ਅਮਰੀਕਾ ਵਾਲੇ?
ਉਹ ਜਾਣਨ ਲੱਗ ਗਏ ਆ ਅਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਹਰੇਕ ਬੰਦਾ ਇੱਕੋ ਬਿਆਨ ਰਟੀ ਜਾਂਦਾ, ਇੱਕੋ ਬਿਆਨ ਦੇਈ ਜਾਂਦਾ ਵਾ।
ਤਾਂ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤੀਆਂ ਦੇ ਨਾਲ ਭਰਿਆ ਦੂਜਾ ਜਹਾਜ਼ ਪਰਸੋਂ ਲੈਂਡ ਹੋਇਆ ਤੇ ਇੱਕ ਕੱਲ੍ਹ ਲੈਂਡ ਹੋਇਆ ਤੀਜਾ। ਔਰ ਅਸੀਂ ਅੱਜ ਇੱਕ ਹੋਰ ਡਿਪੋਰਟੀ ਦੇ ਨਾਲ ਗੱਲਬਾਤ ਕਰਵਾਵਾਂਗੇ ਤੁਹਾਨੂੰ। ਜਸ਼ਪਾਲ ਮੁੰਡੇ ਦਾ ਨਾਮ ਹੈ। ਔਰ ਸਾਡਾ ਇਹ ਇੰਟਰਵਿਊ ਕਰਨ ਦਾ ਮਕਸਦ ਇਹੀ ਹੈ ਕਿ ਬਹੁਤ ਸਾਰਾ ਰੁਪਇਆ ਲੱਗਿਆ, ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਇਆ ਲੋਕ ਲਾ ਕੇ ਇੱਥੋਂ ਗਏ ਨੇ, ਤਾਂ ਜਿੰਨੀ ਕੁ ਮਦਦ ਹੋ ਸਕੇ ਕੋਈ ਵੀ ਵੀਰ ਭਰਾ ਜ਼ਰੂਰ ਕਰਿਓ। ਯਸ਼ਪਾਲ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਬਾਈ, ਬਹੁਤ ਬਹੁਤ ਸਵਾਗਤ ਤੁਹਾਡਾ pro Punjab TV 'ਤੇ ਜੀ।
ਹਾਂਜੀ, ਮੇਰਾ ਨਾਂ ਜਸ਼ਪਾਲ ਆ ਅਤੇ ਮੈਂ ਮਤਲਬ ਕਿ ਪੱਟੀ ਸ਼ਹਿਰ ਦਾ ਰਹਿਣ ਵਾਲਾ ਵਾਂ ਅਤੇ ਮੈਨੂੰ ਕੱਲ੍ਹ ਹੀ ਉਹ ਪਰਸੋਂ ਵਾਲੇ ਜਹਾਜ਼ ਦੇ ਵਿੱਚ ਮਤਲਬ ਕਿ ਲੈ ਕੇ ਆਇਆ ਗਿਆ ਵਾ, ਬਹੁਤ ਗੰਦੀ ਤਰ੍ਹਾਂ ਲੈ ਕੇ ਆਇਆ ਗਿਆ ਵਾ। ਸਰਕਾਰ ਨੂੰ ਚਾਹੀਦਾ ਵਾ ਕਿ ਉਹਨਾਂ ਨੂੰ ਆਪ ਇੱਥੋਂ ਜਹਾਜ਼ ਭੇਜੇ ਅਤੇ ਆਪਣੇ ਬੰਦੇ ਜਿਹੜੇ ਇਲੀਗਲ ਆ ਉਹਨਾਂ ਨੂੰ ਬੁਲਾਇਆ ਜਾਵੇ, ਪਰ ਜਿਨ੍ਹਾਂ ਨੂੰ ਉੱਥੋਂ ਦੀ ਕੋਰਟ ਨੇ ਸਟੇਅ ਦਿੱਤਾ ਵਾ ਉਹਨਾਂ ਨੂੰ ਨਾ ਬੁਲਾਇਆ ਜਾਵੇ।
ਇੱਕ ਇੱਕ ਕਰਕੇ ਸਾਰੀ ਗੱਲਾਂ 'ਤੇ ਆਉਣਾ ਬਾਈ। ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਕਿੰਨੇ ਤਰੀਕ ਨੂੰ ਉੱਥੇ ਪਹੁੰਚੇ ਸੀ ਤੇ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਸੀਂ ਹੁਣ ਡਿਪੋਰਟ ਹੋਣ ਜਾ ਰਹੇ ਹੋ?
ਮੈਂ ਉੱਥੇ 24 ਤਰੀਕ ਨੂੰ ਪਹੁੰਚਿਆ ਸੀ ਅਤੇ ਅਸੀਂ ਜਿੰਨੇ ਬੰਦੇ ਸੀ ਅਸੀਂ ਆਪ ਹੀ ਪੁਲਿਸ ਦੇ ਹੱਥ ਆਏ ਕਿ ਚਲੋ ਅਸੀਂ ਕੋਰਟ ਤੋਂ ਅੱਗੇ ਪੇਸ਼ ਹੋਵਾਂਗੇ, ਜਿਹਦੇ ਕਰਕੇ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ। ਆਪ ਹੀ ਚਲੇ ਗਏ ਜੀ। ਅਸੀਂ ਅਪੀਲ ਕਰਾਂਗੇ ਕਿ ਸਾਨੂੰ ਇੱਥੇ ਸਟੇਅ ਦਿੱਤਾ ਜਾਵੇ ਕਿਉਂਕਿ ਸਾਨੂੰ ਪਿੱਛੇ ਕੁਝ ਨਹੀਂ ਮਿਲਦਾ ਪਿਆ। ਸਾਡੀਆਂ ਕੰਟਰੀਆਂ 'ਚ ਅਸੀਂ ਸਾਰਾ ਕੁਝ ਟਰਾਈ ਕਰ ਆਏ ਹਾਂ, ਪਰ ਸਾਨੂੰ ਉੱਥੇ ਕੁਝ ਨਹੀਂ ਮਿਲਿਆ। ਸਾਨੂੰ ਇੱਥੇ ਅਪੀਲ ਕੀਤੀ ਜਾਵੇ ਕਿ ਕੋਰਟ ਅੱਗੇ ਅਪੀਲ ਚੱਲਦੀ ਆ ਅਤੇ ਪਰ ਇਹ ਆ ਕਿ ਉਹ ਸਾਨੂੰ ਕੈਂਪਾਂ 'ਚ ਜਾਂ ਸਾਨੂੰ ਚੌਂਕੀਆਂ 'ਚ ਖੜ੍ਹਿਆ ਹੀ ਨਹੀਂ ਗਿਆ। ਸਾਨੂੰ ਉਹਨਾਂ ਨੇ ਇੱਕ ਪ੍ਰਾਈਵੇਟ ਸੈਂਟਰ ਬਣਾਏ ਹੋਏ ਆ, ਜਿਨ੍ਹਾਂ ਨੂੰ ਕਹਿੰਦੇ ਪ੍ਰਾਈਵੇਟ ਜੇਲ੍ਹ ਕਹਿੰਦੇ ਆ ਆਪਣੇ ਆਪਣੇ ਇੱਧਰ। ਉਹ 'ਚ ਹੀ ਸਾਰੇ ਵਾੜੀ ਜਾਂਦੇ ਆ। ਉਹ 'ਚੋਂ ਹੀ ਮਤਲਬ ਕਿ ਜਿਨ੍ਹਾਂ ਦੇ ਇਲੀਗਲ ਨੰਬਰ, ਲੀਗਲ ਨੰਬਰ ਵੀ ਨਿਕਲੇ ਆ, ਉੱਥੇ ਇੱਕ AL number ਚੱਲਦਾ ਵਾ, AI, ਉਹ ਵੀ ਨੰਬਰ ਨਿਕਲੇ, ਉਹ ਵੀ ਜਹਾਜ਼ ਦੇ ਵਿੱਚ ਵਾਪਸ ਭੇਜੀ ਜਾਂਦੇ ਆ।
ਬਾਈ, ਤੁਸੀਂ ਕਿੰਨਾ ਸਮਾਂ ਹੋਇਆ ਸੀ, ਕਿਹੜੀ ਜਨਵਰੀ ਦੇ ਮਹੀਨੇ 'ਚ ਤੁਸੀਂ ਪਹੁੰਚੇ ਹੋ?
ਹਾਂਜੀ, ਜਨਵਰੀ, 24 ਜਨਵਰੀ ਨੂੰ ਪਹੁੰਚੇ ਹਾਂ।
ਤੇ 24 ਜਨਵਰੀ ਤੁਸੀਂ ਪਹੁੰਚੇ ਤੇ ਉਸ ਤੋਂ ਬਾਅਦ ਤੁਸੀਂ ਟੈਂਟਾਂ 'ਚ ਜਿਹੜੇ ਕੈਂਪ ਲੱਗੇ ਹੋਏ ਨੇ ਉੱਥੇ ਬਾਰਡਰ 'ਤੇ, ਤੁਸੀਂ ਉੱਥੇ ਹੀ ਰਹਿ ਰਹੇ ਸੀ ਅਜੇ?
ਹਾਂਜੀ, ਉਹ ਇੱਕ ਨਾ ਉਹਨਾਂ ਨੇ ਸੈਂਟਰ ਬਣਾਏ ਆ ਨਵੇਂ ਬਾਰਡਰ 'ਤੇ, ਉਹ ਬਸ ਉੱਥੇ ਹੀ ਰਹਿ ਰਹੇ ਸੀ, ਸਾਰੇ ਉੱਥੇ ਹੀ ਰਹਿ ਰਹੇ ਸੀ।
ਜਿਹੜੇ ਤੁਸੀਂ ਜਹਾਜ਼ 'ਚ ਹੁਣ ਆਏ, ਸਾਰੇ ਉਹੀ ਗਰੁੱਪ ਹੈ?
ਹਾਂਜੀ, ਉਹ ਸਾਰਾ ਉਹੀ ਗਰੁੱਪ ਆ। ਮੇਰੇ ਹੀ ਉੱਥੇ ਜਿਹੜੇ ਕੈਂਪਾਂ ਦੇ ਵਿੱਚ ਸਾਰੇ ਬੰਦੇ ਰਹਿੰਦੇ ਸੀ। ਇਹ ਪਹਿਲਾਂ ਜਿਹੜੇ ਪਹਿਲਾ ਜਹਾਜ਼ ਉਤਰਿਆ ਸੀ, ਉਹ ਵੀ ਮੇਰੇ ਸਾਡੇ ਉੱਥੋਂ ਹੀ ਗਿਆ ਸੀ ਅਤੇ ਉਸ ਤੋਂ ਬਾਅਦ ਜਿਹੜਾ ਦੂਜਾ ਉਤਰਿਆ ਉਹ ਅਸੀਂ ਆ ਗਏ ਹਾਂ, ਸਾਡਾ ਨਾਮ ਆ ਗਿਆ। ਹੁਣ ਜਿਹੜਾ ਤੀਸਰਾ ਉਤਰਿਆ, ਜਿਹੜੇ ਬੰਦੇ ਉੱਥੇ ਰਹਿ ਗਏ ਸੀ ਉਹ ਆਏ ਆ।
ਇੱਕ ਬਈ ਸਾਨੂੰ ਇਹ ਵੀ ਦੱਸੋ ਕਿ ਬਹੁਤ ਸਾਰਾ ਇਸ ਵਾਰ ਨਾ ਗੱਲਾਂ ਚੱਲੀਆਂ, ਪਹਿਲੇ ਜਹਾਜ਼ ਆਇਆ ਉਹਦੇ ਵਿੱਚ ਹੱਥਕੜੀਆਂ ਲਗਾਈਆਂ, ਬੇੜੀਆਂ ਲਗਾਈਆਂ। ਦੂਜੀ ਵਾਰ ਅਸੀਂ ਦੇਖਿਆ ਕਿ ਹਾਲਾਂਕਿ ਪਹਿਲੇ ਜਹਾਜ਼ ਦੇ ਵਿੱਚ ਵੀ ਇੱਕ 10 ਸਾਲ ਦਾ ਜਵਾਕ ਸੀ ਅਤੇ ਉਹਦੇ ਜੂੜਾ ਕੀਤਾ ਹੋਇਆ ਸੀ, ਸਿਰਫ ਆਈਂ ਬਾਹਰ ਆ ਗਿਆ ਸੀਗਾ, ਨਾ ਸਿਰ 'ਤੇ ਕੁਛ ਸੀਗਾ। ਇਸ ਵਾਰ ਵੀ ਜੋ ਦੇਖਿਆ ਤਾਂ ਲੋਕ ਕਹਿੰਦੇ ਕਿ ਜੂੜੇ ਦੇ ਵਿੱਚ ਹੀ ਬਾਹਰ ਕੱਢਿਆ ਜਾ ਰਿਹਾ, ਨਾ ਕੋਈ ਦਸਤਾਰ ਨਾ ਕੋਈ ਪਰਨਾ। ਇਹ ਸਾਰਾ ਕੀ ਪੂਰੇ ਦਾ ਪੂਰਾ ਉੱਥੇ ਫਨੋਮੀਨਾ ਵਰਤਿਆ?
ਹਾਂਜੀ, ਇੱਦਾਂ ਹੀ ਹੁਣ ਇਹ ਜਿਹੜਾ ਪਿਛਲਾ ਜਹਾਜ਼ ਆਇਆ ਸੀ, ਉਹਦੇ ਵਿੱਚ ਤਾਂ ਹੱਥਕੜੀਆਂ ਉਹਨਾਂ ਨੇ ਖੋਲ੍ਹੀਆਂ ਸੀ ਮੇਰੇ ਖਿਆਲ ਨਾਲ ਜਹਾਜ਼ ਤੋਂ ਉੱਤਰ ਕੇ, ਜਿੱਥੇ ਤੋਂ ਸਾਨੂੰ ਪਤਾ ਲੱਗਾ ਸੀ, ਕਿਉਂਕਿ ਸਾਡੇ ਤੋਂ ਇੱਕ ਬੰਦੇ ਹੋਰ ਆਏ ਟੱਪ ਕੇ, ਉਹਨਾਂ ਨੇ ਸਾਰਾ ਕੁਝ ਦੱਸਿਆ ਸੀ। ਪਰ ਜਿਹੜਾ ਹੁਣ ਜਹਾਜ਼ ਆਇਆ, ਹੁਣ ਇਹਨਾਂ ਨੇ ਸ਼ਾਇਦ ਇਹਨਾਂ ਨੇ ਕੀ ਕੀਤਾ ਕਿ ਜਦੋਂ ਜਹਾਜ਼ ਲੈਂਡ ਹੋਣ ਲੱਗਾ ਉਦੋਂ ਹੱਥਕੜੀਆਂ ਖੋਲ੍ਹੀਆਂ ਗਈਆਂ। ਹੱਥਕੜੀਆਂ ਹੱਥਾਂ 'ਤੇ ਵੀ ਲਾਈਆਂ ਗਈਆਂ, ਪੈਰਾਂ 'ਤੇ ਵੀ ਅਤੇ ਲੱਕ 'ਤੇ ਵੀ ਬੰਨੀਆਂ ਗਈਆਂ।
ਲੱਕ 'ਤੇ ਕੀ ਬੰਨਿਆ ਸੀ?
ਲੱਕ 'ਤੇ ਸੰਗਲੀ ਬੰਨੀ ਹੋਈ ਸੀ, ਜਿਹਦੇ ਨਾਲ ਉਹ ਜਿਹੜੀ ਅਟੈਚ ਕੀਤੀ ਸੀ ਸਾਡੇ ਹੱਥਾਂ ਦੇ ਨਾਲ, ਅਤੇ ਉਹ ਜਿਹੜੀ ਖੋਲ੍ਹੀ ਗਈ ਜਦੋਂ ਜਹਾਜ਼ ਲੈਂਡ ਕਰਨ ਲੱਗਾ, ਸਿਰਫ ਉਦੋਂ ਖੋਲ੍ਹੀ ਗਈ, ਉਸ ਤੋਂ ਪਹਿਲਾਂ ਨਹੀਂ ਖੋਲ੍ਹੀ ਗਈ।
ਤੇ ਦਸਤਾਰਾਂ ਤੁਹਾਡੀਆਂ ਉੱਥੇ ਉਤਰਵਾ ਲਈਆਂ?
ਦਸਤਾਰਾਂ ਤਾਂ ਸਾਡੀਆਂ ਉੱਥੇ ਜਦੋਂ ਅਸੀਂ ਕੈਂਪਾਂ 'ਚ ਗਏ, ਪਹਿਲਾਂ ਤਾਂ ਸਾਰਿਆਂ ਦੇ ਦਸਤਾਰਾਂ ਲਵਾਈ ਜਾਂਦੇ ਸੀ, ਕਿਸੇ ਨੇ ਹੀ ਦਸਤਾਰ ਬਾਰੇ ਬੋਲਿਆ ਹੀ ਨਹੀਂ। ਸਿਰਫ ਅਸੀਂ ਤਿੰਨ ਜਾਣੇ ਹਾਂ ਜਿਨ੍ਹਾਂ ਨੇ ਬੋਲਿਆ ਹੈ ਕਿ ਬਾਈ ਸਾਡਾ ਰਿਲੀਜ਼ਨ ਆ, ਅਸੀਂ ਦਸਤਾਰ ਨਹੀਂ ਲਾਹ ਸਕਦੇ। ਪਰ ਸਾਨੂੰ 3 ਦਿਨ ਦਸਤਾਰ ਦਿੱਤੀ ਗਈ, ਕਿਉਂਕਿ ਜਿਹੜੇ ਮੇਨ ਅਫਸਰ ਸੀ ਉਹ ਦਸਤਾਰ ਦੇਣ ਤੋਂ ਮਨਾ ਨਹੀਂ ਕਰਦੇ। ਪਰ ਜਿਹੜੇ ਉੱਥੇ ਅੰਦਰ ਹੀ ਕੈਂਪਾਂ ਦੇ ਵਿੱਚ ਉਹ ਜਿਹੜੇ ਕਈਆਂ ਕੀ ਕਰਦੇ ਸੀ, ਉਹ ਬੀੜੀਆਂ ਪੀਂਦੇ ਸੀ, ਸਮੈਕ ਪੀਂਦੇ ਸੀ ਉੱਥੇ ਅੰਦਰ। ਉਹ ਜਿਹੜੇ ਅਫਸਰ ਸੀ, ਜਿਹੜੇ ਥੋੜ੍ਹੇ ਪੁਲਿਸ ਵਾਲੇ ਸੀ, ਉਹਨਾਂ ਨੇ ਕੀ ਕੀਤਾ ਗਿਆ, ਸਾਡੀ ਦਸਤਾਰ ਲਾਹ ਕੇ ਅਤੇ ਉਹ ਸਾਡੇ ਉਹ 'ਚ ਪਾ ਦਿੱਤੀ ਗਈ ਕੂੜੇ ਡਸਟਬਿਨਾਂ 'ਚ।
ਕਿੰਨੇ ਜਣਿਆਂ ਤੋਂ ਸਿਰ ਤੋਂ ਲਾਹ ਲਈ ਸੀ?
ਸਾਡੇ ਤਿੰਨ ਜਾਣੇ ਹਾਂ ਅਸੀਂ, ਤਿੰਨਾਂ ਜਾਣਿਆਂ ਦੇ ਸਿਰ ਤੋਂ ਲਾਹੀ ਗਈ।
ਤੇ ਤੁਸੀਂ ਅੜ ਵੀ ਗਏ ਸੀ ਬਾਅਦ ਦੇ ਵਿੱਚ?
ਅਸੀਂ ਪਹਿਲਾਂ ਅੜੇ ਸੀ, ਬਾਅਦ 'ਚ ਅਸੀਂ ਤਾਂ ਨਹੀਂ ਅੜੇ ਕਿ ਸਾਡੇ ਨਾਲ ਹੋ ਸਕਦਾ ਇਹ ਦੂਜਾ ਸਲੂਕ ਨਾ ਕਰ ਲੈਣ। ਅਸੀਂ ਪਹਿਲਾਂ ਸਾਨੂੰ ਨਹੀਂ ਪਤਾ ਅਸੀਂ ਵਾਪਸ ਜਾਣਾ, ਅਸੀਂ ਤਾਂ ਉਹਨਾਂ ਨੂੰ ਉਹਨਾਂ ਦੀ ਗੱਲ ਮੰਨ ਕੇ ਥੋੜ੍ਹੀ ਦਸਤਾਰ ਲਾਹ ਤੀ ਸੀ, ਮਤਲਬ ਕਿ ਦਸਤਾਰ ਲਾਹ ਕੇ ਪਾਸੇ ਰੱਖਤੀ ਸੀ, ਕਿਉਂਕਿ ਹੋ ਸਕਦਾ ਥੋੜ੍ਹੇ ਟਾਈਮ ਲਈ ਅਸੀਂ ਰੱਖ ਦਿੰਦੇ ਹਾਂ, ਮੁੜ ਕੇ ਫਿਰ ਬੰਨ੍ਹ ਲਾਂਗੇ।
ਕਿ ਨਏ ਦੇਸ਼ ਹੈ।
ਪਰ ਉਹ ਜੀ ਸਾਨੂੰ ਇਹਨਾਂ ਨੇ ਛੱਡਣਾ ਕੱਲ੍ਹ ਨੂੰ, ਇਹ ਸਾਡੇ ਮਤਲਬ ਕਿ ਛੱਡਣ ਦੇ ਵਿੱਚ ਸਾਨੂੰ ਇਹ ਮੁੜ ਕੇ ਉੱਥੇ ਤਰੀਕ ਦੇ ਵਿੱਚ ਪੰਗਾ ਨਾ ਪਾਉਣ।
ਤੇ ਜੋ ਤੁਸੀਂ ਦਸਤਾਰ ਦੇ ਲਈ ਤੁਸੀਂ ਅੜੇ ਤਾਂ ਤੁਸੀਂ ਅਫਸਰ ਨੂੰ ਕੀ ਕਿਹਾ ਉਸਨੂੰ?
ਅਸੀਂ ਉਹਨਾਂ ਨੂੰ ਜਦੋਂ ਪਹਿਲਾਂ ਅੜੇ ਹਾਂ, ਉਦੋਂ ਅਸੀਂ ਇੱਕੋ ਗੱਲ ਕਹੀ ਕਿ ਤੁਹਾਡੇ ਅਫਸਰਾਂ ਨੇ ਸਾਨੂੰ ਅਲਾਓ ਕੀਤੀ ਆ, ਉਹਨਾਂ ਨੇ ਸਾਨੂੰ ਕਿਹਾ ਕਿ ਇਹ ਤੁਹਾਡਾ ਰਿਲੀਜ਼ਨ ਆ, ਤੁਸੀਂ ਬੰਨ੍ਹ ਸਕਦੇ ਜੇ। ਪਰ ਉਹ ਮੰਨ ਗਏ ਸੀ, ਪਰ ਜਿਹੜੇ ਅੰਦਰਲੇ ਬੰਦੇ ਸੀ ਉਹ ਹੀ ਥੋੜ੍ਹੇ ਮਤਲਬ ਕਿ ਸਹੀ ਨਹੀਂ ਨਿਕਲੇ, ਉਹਨਾਂ ਨੇ ਟਰੀਟਮੈਂਟ ਸਾਡੇ ਨਾਲ ਸਹੀ ਨਹੀਂ ਕੀਤਾ।
ਉਹ ਮੰਨ ਗਏ ਸੀ ਉਦੋਂ?
ਉਹਨਾਂ ਨੇ ਆਪ ਹੀ ਉਤਾਰਤੀ ਕਿ ਤੁਸੀਂ ਫਿਰ ਆਪ ਉਤਾਰ?
ਨਹੀਂ ਨਹੀਂ, ਲਾਈ ਅਸੀਂ ਉਤਾਰੀ, ਅਸੀਂ ਆਪ ਹੀ ਉਤਾਰ ਕੇ ਅਸੀਂ ਸਾਈਡ 'ਤੇ ਰੱਖਤੀ, ਇਸ ਚੱਕਰ ਦੇ ਵਿੱਚ ਕਿ ਉਹ ਸਾਨੂੰ ਕੱਲ੍ਹ ਨੂੰ ਉਹ ਕਹਿਣ ਨਾ, ਜੇ ਅਸੀਂ ਉੱਥੋਂ ਨਿਕਲਣਾ, ਸਾਡੇ ਕੋਰਟ ਅੱਗੇ ਪੇਸ਼ੀ ਹੋਣੀ ਆ।
ਕੁਝ ਗਾਲਾਂ ਗੂਲਾਂ ਵੀ ਦਿੰਦੇ ਸੀ ਉਹ ਫਿਰ?
ਨਹੀਂ, ਗਾਲਾਂ ਨਹੀਂ ਦਿੰਦੇ, ਬਸ ਉਹ ਟੋਰਚਰ ਕਰਦੇ ਸੀ। ਟੋਰਚਰ ਇਹ ਹਿਸਾਬ ਨਾਲ ਹੁੰਦਾ ਸੀ ਕਿ ਖਾਣਾ ਪੀਣਾ ਉਨਾ ਕੁ ਦਿੰਦੇ ਸੀ ਜਿੰਨਾ ਕੁ ਢਿੱਡ ਨੂੰ ਸਬਰ ਹੋ ਜੇ, ਕਿ ਢਿੱਡ ਭਰਨ ਜੋਗਾ ਜਾਂ ਭੁੱਖ ਮਿਟਣ ਜੋਗਾ ਖਾਣਾ ਨਹੀਂ ਆਉਂਦਾ ਹੁੰਦਾ, ਸਬਰ ਹੋਣ ਜੋਗਾ ਖਾਣਾ ਦਿੰਦੇ ਸੀ ਅਤੇ ਨਾਲ 30, 25 ਤੋਂ 30 ਟੈਂਪਰੇਚਰ ਦੇ ਵਿੱਚ ਆਪਾਂ ਨੂੰ AC ਦੇ ਵਿੱਚ ਰੱਖਿਆ ਜਾ ਰਿਹਾ ਸੀ।
ਇਹ ਵੀ ਮਤਲਬ ਵੀ ਠੀਕ ਹੈ, ਤੰਗ ਕਰਨਾ।
ਹਾਂਜੀ, ਤੰਗ ਕਰਨਾ, ਨਾ ਉੱਤੇ ਲੈਣ ਨੂੰ ਕੁਛ ਦੇਣਾ, ਕੁਝ ਨਹੀਂ ਕਰਨਾ, ਬਸ ਸਿੰਗਲ ਕੱਪੜਿਆਂ ਦੇ ਵਿੱਚ ਰੱਖਣਾ। ਉੱਤੋਂ ਵੀ ਕੱਪੜੇ ਲਵਾਏ, ਥੱਲੋਂ ਵੀ ਲਵਾ ਲਏ, ਸਿੰਗਲ ਕੱਪੜਿਆਂ ਦੇ ਵਿੱਚ ਰੱਖਦੇ ਹੁੰਦੇ ਸੀ ਬਸ।
ਅਤੇ ਜਦੋਂ ਅਸੀਂ ਰਸਤੇ ਦੇ ਵਿੱਚ ਗਏ, ਤੁਹਾਡੇ ਨਾਲ ਤਾਂ ਉੱਥੇ ਬਹੁਤ ਸਾਰੇ ਲੇਡੀਜ਼ ਵੀ ਹੋਣੀਆਂ, ਫੈਮਲੀਆਂ ਵੀ ਹੋਣੀਆਂ, ਬੱਚੇ ਵੀ ਹੋਣੇ ਆ, ਤਾਂ ਉਦੋਂ ਬੱਚਿਆਂ ਦੇ ਨਾਲ ਲੋਕ ਜਾਂਦੇ ਨੇ, ਉਹਨਾਂ ਨੂੰ ਵੀ ਇੱਕ ਮੈਸੇਜ ਤੁਸੀਂ ਕੀ ਦੇਣਾ ਚਾਹੋਗੇ? ਕਿਉਂਕਿ ਬਹੁਤ ਸਾਰਾ ਮਾੜਾ ਸਲੂਕ ਹੁੰਦਾ, ਚਾਹੇ ਕੋਈ ਘਰ ਵਾਲੀ ਹੈ ਕਿਸੇ ਦੀ ਜਾਂ ਕੋਈ ਜਵਾਕ ਹੈ।
ਮੈਂ ਤਾਂ ਫੈਮਿਲੀ ਵਾਲਿਆਂ ਨੂੰ ਇਹੋ ਕਹਿਣਾ ਚਾਹੂੰਗਾ ਕਿ ਫੈਮਿਲੀ ਨਹੀਂ, ਫੈਮਿਲੀ ਲਈ ਹਰੇਕ ਦੇਸ਼ ਨੇ ਬਹੁਤ ਵੱਡਾ ਜਿਹੜਾ ਇੱਕ ਪਲੈਟਫਾਰਮ ਤਿਆਰ ਕੀਤਾ ਹੋਇਆ ਵਾ ਕਿ ਆਪਣੀ ਆਪ ਸਾਡੀ ਦੇਸ਼ਾਂ ਦੀਆਂ ਸਾਈਡਾਂ 'ਤੇ ਆਓ, ਇੰਟਰਵਿਊ ਦਿਓ। ਇੰਟਰਵਿਊ ਪੰਜਾਬੀ ਅਤੇ ਹਿੰਦੀ ਦੇ ਵਿੱਚ ਹੁਣ ਸ਼ੁਰੂ ਕਰਤੀ ਹੋਈ ਹਰੇਕ ਦੇਸ਼ ਨੇ, ਹਿੰਦੀ ਦੇ ਵਿੱਚ ਅਤੇ ਪੰਜਾਬੀ ਦੇ ਵਿੱਚ, ਅਤੇ ਉਹ ਇੰਟਰਵਿਊ ਦਿਓ, ਡੋਂਕੀਆਂ ਨਾਲੋਂ ਇੰਟਰਵਿਊ ਦਿਓ ਅਤੇ ਆਪਣੇ ਲੀਗਲ ਤਰੀਕੇ ਨਾਲ ਜਾਓ, ਚੱਲ ਜਾਓ।
ਡੌਂਕੀਆਂ ਨਾਲ ਲਾਓ। ਕੁਝ ਸਾਨੂੰ ਸ਼ੇਅਰ ਕਰ ਸਕਦੇ ਹੋ ਇੱਕ ਦੋ ਕੋਈ ਸਟੋਰੀਆਂ, ਕੀ ਵਾਪਰਿਆ? ਕਿਉਂਕਿ ਅਸੀਂ ਕਰਕੇ ਆਏ ਹਾਂ, ਕਹਿੰਦੇ ਮਤਲਬ ਲੇਡੀਜ਼ ਨਾਲ ਤਾਂ ਬਹੁਤ ਮਾੜਾ ਵਰਤਾਓ ਕੀਤਾ ਜਾਂਦਾ, ਜਵਾਕਾਂ ਨਾਲ ਵੀ।
ਜਦੋਂ ਅਸੀਂ ਸਾਡੇ ਨਾਲ ਹੋਇਆ ਸੀ ਇੱਦਾਂ, ਜਦੋਂ ਅਸੀਂ ਪਹਿਲੀ ਵਾਰ ਸਾਨੂੰ ਛੱਡਣ ਜਾਂਦੇ ਸੀ ਨਾ, ਸਾਡਾ ਇੱਕ ਦਿਨ ਇੱਕ ਜਹਾਜ਼ ਰੱਦ ਹੋ ਗਿਆ ਸੀ ਕਿ ਸਾਨੂੰ ਜਿੱਦਣ ਛੱਡਣ ਗਏ ਤਾਂ ਉੱਦਣ ਹੀ ਉਹਨਾਂ ਨੇ ਕਿਹਾ ਕਿ ਮੋਦੀ ਨਾਲ ਸਾਡੀ ਮੀਟਿੰਗ ਆ, ਮੋਦੀ ਸਰਕਾਰ ਦੇ ਨਾਲ, ਭਾਰਤ ਸਰਕਾਰ ਨਾਲ ਸਾਡੀ ਮੀਟਿੰਗ ਆ, ਇਹ ਬੰਦੇ, ਹਾਂਜੀ, ਕਿ ਇਹਨਾਂ ਨੂੰ ਅੱਜ ਨਹੀਂ ਲਿਜਾਇਆ ਜਾਊਗਾ, ਇਹਨਾਂ ਨੂੰ ਥੋੜ੍ਹੇ ਟਾਈਮ ਬਾਅਦ ਲਿਜਾਇਆ ਜਾਊਗਾ।
ਅੱਛਾ, ਇਹ ਗੱਲ ਕਹੀ ਉੱਥੇ।
ਅਤੇ ਉੱਥੇ ਉਦੋਂ ਉਹਨਾਂ ਨੇ ਕੀ ਕੀਤਾ ਹੈ ਕਿ ਸਾਡੇ ਨਾਲ ਲੇਡੀਜ਼ ਅਤੇ ਜੋ ਫੈਮਿਲੀ ਸੀ ਨਾ, ਉਹਨਾਂ ਨੂੰ ਵੀ ਹੱਥਕੜੀਆਂ ਪਾਈਆਂ ਗਈਆਂ। ਪਰ ਜਦੋਂ ਇਹ ਮੀਟਿੰਗ ਹੋਈ, ਹਾਂ, ਇਹ ਜਿਹੜੀਆਂ ਐਰਕੀ ਕੁੜੀਆਂ ਆਈਆਂ ਸੀ, ਜਿਹੜੇ ਐਰਕੀ ਫੈਮਲੀਆਂ ਆਈਆਂ ਸੀ, ਉਹਨਾਂ ਨੂੰ ਹੱਥਕੜੀਆਂ ਨਹੀਂ ਲਾਈਆਂ ਗਈਆਂ। ਜਿਹੜੀ ਪਹਿਲੀ ਫੈਮਲੀਆਂ ਸੀ ਪਹਿਲੇ ਜਹਾਜ਼ ਦੇ ਵਿੱਚ, ਉਹਨਾਂ ਫੈਮਲੀਆਂ ਨੂੰ, ਕੁੜੀਆਂ ਨੂੰ, ਸਾਰਿਆਂ ਨੂੰ ਹੱਥਕੜੀਆਂ ਲਾਈਆਂ ਗਈਆਂ ਸੀ।
ਹੁਣ ਮਾੜਾ ਡੌਂਕਰਾਂ 'ਤੇ ਵੀ ਆ ਜਾਈਏ ਆਪਾਂ, ਡੌਂਕਰ ਕਿਹੋ ਜਿਹਾ ਉੱਥੇ ਸਲੂਕ ਕਰਦੇ ਨੇ, ਕਿਹੋ ਜਿਹਾ ਬਿਹੇਵ ਕਰਦੇ ਨੇ ਤੁਹਾਡੇ ਨਾਲ ਔਰ ਦੂਜੇ ਪਾਸੇ ਮਹਿਲਾਵਾਂ ਨਾਲ ਅਤੇ ਦੂਜੇ ਪਾਸੇ ਬੱਚਿਆਂ ਨਾਲ?
ਜਿਹੜੇ ਡੌਂਕਰ ਹੁੰਦੇ ਆ, ਕਈ ਤਾਂ ਡੌਂਕਰ ਹੁੰਦੇ ਆ ਆਪਣੇ ਇੱਧਰੋਂ ਜਿਹੜੇ ਗਏ ਉਸ ਦੇਸ਼ ਦੇ ਵਸਨੀਕ ਬਣੇ ਹੋਏ ਆ, ਇਸ ਦੇਸ਼ ਤੋਂ ਗਏ ਉਸ ਦੇਸ਼ 'ਚ ਵਸਨੀਕ ਬਣੇ, ਉਹ ਜਿਹੜੇ ਇੰਡੀਅਨ ਵੀ ਡੌਂਕਰ ਹੁੰਦੇ ਆ।
ਇੰਡੀਅਨ ਵੀ ਟੱਕਰਿਆ ਤੁਹਾਨੂੰ ਡੌਂਕਰ? ਇੰਡੀਅਨ ਵੀ ਸੀ?
ਹਾਂਜੀ, ਉਹ ਆਪਣੇ ਇੱਥੋਂ ਪੰਜਾਬ ਦੇ, ਹਰਿਆਣੇ ਦੇ ਕੁਝ ਸਟੇਟ ਡੌਂਕਰ ਵੀ ਹੈਗੇ ਨੇ।
ਕਿਹੜੇ ਸਟੇਟ ਦਾ? ਅੱਛਾ, ਉਹ ਡੌਂਕਰ ਵੀ ਹੈਗੇ ਨੇ ਉੱਥੇ? ਕਿਹੜੇ ਕਿਹੜੇ ਦੇਸ਼ 'ਚ ਮਿਲੇ ਤੁਹਾਨੂੰ?
ਮੈਨੂੰ ਤਾਂ ਮੈਕਸੀਕੋ ਮਿਲੇ ਇੱਕ।
ਅੱਛਾ,
ਹਾਂਜੀ, ਅਤੇ ਬਾਕੀ ਇਹ ਕਿ ਮੈਨੂੰ ਤਾਂ ਪੰਜਾਬੀ ਘੱਟ ਮਿਲੇ, ਪਰ ਸਾਡੇ ਨਾਲ ਦਿਆਂ ਨੂੰ ਪੰਜਾਬੀ ਡੌਂਕਰ ਅਤੇ ਇੰਡੀਅਨ ਡੌਂਕਰ ਕਾਫੀ ਮਿਲੇ।
ਉਹ ਮਾੜਾ ਮੋਟਾ ਫਿਰ ਫੇਵਰ ਕਰਦੇ ਵੀ ਚਲੋ ਆਪਣਾ ਬੰਦਾ।
ਉਹ ਹਾਂਜੀ, ਉਹ ਥੋੜ੍ਹੀ ਬਾਂਹ ਫੜ ਲੈਂਦੇ ਆ, ਪਰ ਜਿਹੜੇ ਦੂਸਰੇ ਡੌਂਕਰ ਆ ਉੱਧਰ ਦੇ, ਉਹ ਤਾਂ ਬਹੁਤ ਜਿਹੜੇ ਮਾਫੀਆ ਹੁੰਦੇ ਆ ਉੱਧਰ ਦੇ, ਡੌਂਕਰ ਮਾਫੀਆ ਨਾਲ ਰਲ ਜਾਂਦੇ ਆ, ਉਹ ਤਾਂ ਬਹੁਤ ਬੁਰਾ ਸਲੂਕ ਕਰਦੇ ਸਾਡੇ ਨਾਲ। ਇੱਦਾਂ ਦੇ ਬੰਦੇ ਸੀ ਜਿਨ੍ਹਾਂ ਨੂੰ ਪੈਸਿਆਂ ਕਰਕੇ ਕਟਾਇਆ ਗਿਆ।
ਕੀ ਕਹਿੰਦੇ?
ਪੈਸੇ ਨਹੀਂ ਗੇ ਡੋਂਕਰ ਨੂੰ ਪਹੁੰਚੇ, ਉਹਨਾਂ ਨੂੰ ਕਟਾਇਆ ਗਿਆ। ਫਿਰ ਉਹਨਾਂ ਨੂੰ ਉੱਥੇ ਮਤਲਬ ਕਿ ਪੰਜ ਬੰਦਿਆਂ ਨੂੰ ਮਾਫੀਆ ਚੁੱਕ ਕੇ ਲੈ ਗਿਆ, ਉਹਨਾਂ ਦੀ ਕੋਈ ਖਬਰ ਨਹੀਂ ਅਜੇ ਤੱਕ।
ਲੇਡੀਜ਼ ਜਦੋਂ ਜਾਂਦੀਆਂ ਨੇ, ਇਸ ਵਾਰ ਅਸੀਂ ਜਹਾਜ਼ ਦੇਖਿਆ, ਇਸ ਵਾਰ ਚੰਡੀਗੜ੍ਹ ਦੀਆਂ 7-8 ਕੁੜੀਆਂ ਆਈਆਂ ਨੇ। ਹੁਣ ਤੁਸੀਂ ਦੇਖੋ, 7-8 ਕੁੜੀਆਂ ਡੰਕੀ ਲਾ ਕੇ ਜਾ ਰਹੀਆਂ ਸੀ ਅਤੇ ਅਸੀਂ ਬਹੁਤ ਇੰਟਰਵਿਊਆਂ ਕੀਤੀਆਂ, ਲੋਕ ਕਹਿੰਦੇ ਕਿ ਡੌਂਕੀ ਲਾ ਕੇ ਜੇ ਜਾਣਾ ਹੈ ਤਾਂ ਕੁੜੀਆਂ ਨੂੰ ਤਾਂ ਜਾਣਾ ਚਾਹੀਦਾ ਨਹੀਂ, ਕਹਿੰਦੇ ਬਹੁਤ ਮਾੜਾ ਸਲੂਕ ਕਰਦੇ ਡੌਂਕਰ।
ਅਸਲ ਦੇ ਵਿੱਚ ਗੱਲ ਇਹ ਆ ਕਿ ਉਹ ਸਾਰੀਆਂ ਕੁੜੀਆਂ, ਜਿੱਥੋਂ ਤੱਕ ਮੇਰਾ ਖਿਆਲ ਆ, ਉਹ ਇੰਗਲੈਂਡ ਤੋਂ ਗਈਆਂ ਸੀ, ਕਿਉਂਕਿ ਇੰਗਲੈਂਡ ਦੇ ਵਿੱਚ ਇਸ ਟਾਈਮ ਪੂਰੇ ਕਾਰੋਬਾਰ ਜਿਹੜੇ ਆ ਬੰਦ ਹੋ ਚੁੱਕੇ ਆ। ਹਾਂ, ਇੰਗਲੈਂਡ ਦੇ ਵਿੱਚ ਸਿਰਫ ਇੱਕ ਇੱਕ ਕਾਰੋਬਾਰ ਚੱਲਦਾ, ਉਹ ਹੈਗਾ ਵਾ ਕੰਸਟਰਕਸ਼ਨ ਦਾ, ਜਿਹਦੇ ਕਰਕੇ ਉਹ ਕੁੜੀਆਂ ਨਹੀਂ ਕਰ ਸਕਦੀਆਂ। ਉਹ ਹੁਣ ਸਾਰੀਆਂ ਕੁੜੀਆਂ ਉੱਥੋਂ ਕੀ ਕਰਦੀਆਂ, ਡੋਂਕੀ ਲਾ ਕੇ ਜਾਂਦੀਆਂ। ਚਲੋ ਉਹਨਾਂ ਲਈ ਇਹ ਆ ਕਿ ਉਹਨਾਂ ਦਾ ਸਿੱਧਾ ਰਾਹ ਵਾ, ਇੰਗਲੈਂਡ ਤੋਂ ਸਿੱਧਾ ਮੈਕਸੀਕੋ ਰਾਹ ਐਂਟਰੀ ਦਿੰਦਾ ਵਾ। ਉਹਨਾਂ ਲਈ ਤਾਂ ਡੌਂਕਰ ਜ਼ਿਆਦਾ ਆਉਂਦੇ ਨਹੀਂ, ਤਾਂ ਕਰਕੇ ਉਹ ਬਚ ਜਾਂਦੀਆਂ। ਪਰ ਜਿਹੜੀਆਂ ਇੱਥੋਂ ਇੰਡੀਆ ਤੋਂ ਜਾਂਦੀਆਂ ਵਾ ਜਾਂ ਕਿ ਹੋਰ ਦੇਸ਼ਾਂ 'ਚ ਜਾਂਦੇ ਆ, ਉਹਨਾਂ ਲਈ ਡੌਂਕਰ ਬਹੁਤ ਬੁਰਾ ਸਲੂਕ ਕਰਦੇ ਆ।
ਕੋਈ ਮਾੜਾ ਮੋਟਾ ਸਾਨੂੰ ਕੋਈ ਸਟੋਰੀ ਸ਼ੇਅਰ ਕਰ ਸਕੋ ਤੁਸੀਂ?
ਹਜੇ ਤੱਕ ਮਤਲਬ ਕਿ ਇੱਦਾਂ ਦੀ ਸਟੋਰੀ ਮੈਨੂੰ ਪਤਾ ਨਹੀਂ ਲੱਗੀ, ਪਰ ਜਿਹੜੀਆਂ ਵੀ ਸਾਡੇ ਨਾਲ ਲੇਡੀਜ਼ ਸੀ ਉਹ ਕਾਫੀ ਦੱਸਦੀਆਂ ਕਿ ਸਾਡੇ ਨਾਲ ਜਿਹੜਾ ਸਲੂਕ ਆ, ਮਤਲਬ ਕਿ ਇੱਦਾਂ ਤੋਰ ਕੇ ਸਾਨੂੰ ਖੜਿਆ ਗਿਆ, ਸਾਨੂੰ ਪਿੱਛੋਂ ਨਾ ਏਜੰਟ ਕਈ ਵਾਰ ਫੋਨ ਚੁੱਕਦਾ ਸੀ। ਬਸ ਇਹੀ ਚੀਜ਼ਾਂ ਸਾਨੂੰ ਦੱਸੀਆਂ ਗਈਆਂ ਕਿ ਸਾਡੇ ਨਾਲ ਬਹੁਤ ਬੁਰਾ ਸਲੂਕ ਹੋਇਆ।
ਕਹਿੰਦੇ ਹਸਬੈਂਡ ਕੋਲ ਖੜ੍ਹੇ ਰਹਿ ਜਾਂਦੇ, ਉਹ ਕੋਈ ਕੁਛ ਕਰ ਨਹੀਂ ਸਕਦੇ ਵਿਚਾਰੇ।
ਹਾਂਜੀ, ਇਹ ਘਟਨਾ ਵੀ ਕਾਫੀ ਆਈਆਂ ਕਿ ਹਸਬੈਂਡ ਵੀ ਕੁਛ ਕਰ ਨਹੀਂ ਸਕਦੇ, ਉਹ ਖੜ੍ਹੇ ਨਹੀਂ ਰਹਿ ਜਾਂਦੇ। ਉਹ ਕੀ ਕਰਦੇ ਆ ਕਿ ਹਸਬੈਂਡ ਜਿਹੜਾ ਹੁੰਦਾ ਵਾ, ਉਹਨਾਂ ਨੂੰ ਫੜ ਕੇ ਪਾਸੇ ਸੁੱਟ ਦਿੰਦੇ ਆ।
ਅੱਛਾ, ਉਹਨੂੰ ਪਰੇ ਕਰ ਦਿੰਦੇ ਨੇ ਅਤੇ ਵਾਈਫ ਨਾਲ ਉਹ ਬਦਤਮੀਜ਼ੀ ਕਰਦੇ।
ਬਸ ਵਾਈਫ ਨਾਲ ਬਦਤਮੀਜ਼ੀ ਕਰਦੇ ਆ।
ਅਤੇ ਬੱਚੇ ਜਿਹੜੇ ਹੁੰਦੇ ਨੇ 10-10 ਸਾਲ ਦੇ, 12-12, 15-15?
ਨਹੀਂ, ਫੈਮਲੀਆਂ ਨਾਲ ਤਾਂ ਇੰਨਾ ਸਲੂਕ ਨਹੀਂ ਕੀਤਾ ਜਾਂਦਾ। ਜਿਹੜੇ ਫੈਮਲੀਆਂ ਹੁੰਦੀਆਂ ਵਾ ਜਾਂ ਜਿਨ੍ਹਾਂ ਦੇ ਬੱਚੇ ਹੁੰਦੇ ਆ, ਉਹਨਾਂ ਦਾ ਤਾਂ ਮੈਂ ਕਦੀ ਅਜੇ ਤੱਕ ਮੈਨੂੰ ਸੁਣਨ 'ਚ ਨਹੀਂ ਆਇਆ ਕਿ, ਪਰ ਕਹਿੰਦੇ ਆ ਕਿ ਉਹਨਾਂ ਦੇ ਨਾਲ ਸਲੂਕ ਇੱਥੋਂ ਤੱਕ ਕੀਤਾ ਜਾਂਦਾ ਵਾ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਲਿਜਾਇਆ ਲੈ ਕੇ ਨਹੀਂ ਆਇਆ ਜਾਂਦਾ ਜੇ ਉਹ ਪਨਾਮਾ ਥਾਣੀ ਆਉਂਦੇ ਆ। ਤਾਂ ਪਨਾਮਾ ਸਭ ਤੋਂ ਗੰਦਾ ਰਾਹ ਵਾ ਪਨਾਮਾ ਦਾ।
ਤੁਸੀਂ ਪਨਾਮਾ ਰਾਹੀਂ ਗਏ ਸੀ?
ਨਹੀਂ, ਮੈਂ ਤਾਂ ਸਿੱਧਾ ਹੀ ਗਿਆ ਸੀ ਨਿਕਾਰਾਗੁਆ।
ਉੱਥੇ ਰਾਹ ਦੇ ਵਿੱਚ ਤੁਸੀਂ ਕੀ ਕੀ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ, ਕੀ ਕੀ ਪ੍ਰੋਬਲਮ ਖਾਣ ਪੀਣ ਨੂੰ ਲੈ ਕੇ ਕੀ ਆਈਆਂ?
ਜਿਹੜੀ ਤਕਲੀਫਾਂ ਸੀ, ਮੈਂ ਤਾਂ ਨਿਕਾਰਾਗੁਆ ਤੋਂ ਬਾਏ ਬੱਸ ਗਿਆ ਮੈਕਸੀਕੋ। ਜਿਹੜੀ ਰਾਹ 'ਚ ਤਕਲੀਫਾਂ ਤਾਂ ਇਹੋ ਆਈਆਂ ਕਿ ਪੁਲਿਸ ਵਾਲੇ ਟੱਕਰਦੇ ਰਹੇ, ਪੁਲਿਸ ਵਾਲਿਆਂ ਨੇ ਸਾਨੂੰ ਫੜਿਆ। ਇਹ ਬੱਸ ਡੌਂਕਰਾਂ ਦੀ ਸੀ ਅਤੇ ਸਾਨੂੰ ਪੁਲਿਸ ਵਾਲਿਆਂ ਨੇ ਮਤਲਬ ਕਿ ਪੈਸੇ ਲੈਂਦੇ ਰਹੇ।
ਤੇ ਬੱਸ ਵੀ ਡੌਂਕਰਾਂ ਦੀ ਸੀ?
ਉਹਦੇ ਸਾਰੇ ਪੁਲਿਸ ਵਾਲੇ ਬਸ ਇੱਦਾਂ ਇੰਡੀਆ ਵਾਲਾ ਹਿਸਾਬ ਹੀ ਆ ਕਿ ਪੈਸੇ ਲੈ ਕੇ ਛੱਡ ਦਿੰਦੇ ਆ। ਅਤੇ ਉਹ ਜਦੋਂ ਪੈਸੇ ਲੈ ਕੇ ਸਾਨੂੰ ਛੱਡਦੇ ਰਹੇ, ਅਸੀਂ ਜਦੋਂ ਮੈਕਸੀਕੋ ਪਹੁੰਚੇ, ਗੁਆਟੇਮਾਲਾ ਪਹੁੰਚੇ, ਉੱਥੇ ਸਾਨੂੰ ਪੁਲਿਸ ਨੇ ਫੜ ਲਿਆ।
ਉਹ ਪੁਲਿਸ ਸਾਨੂੰ ਛੱਡਦੀ ਨਹੀਂ ਪਈ ਅਤੇ ਉਹਨਾਂ ਨੇ ਕੀ ਕੀਤਾ, ਸਾਡੇ ਸਾਰੇ ਡਾਲਰ ਖੋਹ ਲਏ। ਜਿੰਨੇ ਵੀ ਅਸੀਂ ਚਾਰ ਪੰਜ ਬੰਦੇ ਹਾਂ, ਜਿੰਨਾ ਸਾਡੇ ਤੋਂ 2000 3000 ਡਾਲਰ ਹੀ ਉਹ ਪੁਲਿਸ ਨੇ ਖੋਹ ਕੇ ਸਾਨੂੰ ਛੱਡਤਾ। ਫਿਰ ਮੈਕਸੀਕੋ ਜਾ ਕੇ ਸਾਨੂੰ ਜਦੋਂ ਬਹਾਇਆ ਗਿਆ, ਫਿਰ ਉੱਥੇ ਸਾਨੂੰ ਤੰਗੀ ਆਈ ਕਿ ਨਾ ਸਾਨੂੰ ਉੱਥੇ ਖਾਣ ਨੂੰ ਦਿੱਤਾ ਗਿਆ, ਨਾ ਕੁਛ ਨਹੀਂ ਦਿੱਤਾ ਗਿਆ। ਅਸੀਂ ਆਪਣੇ ਘਰੋਂ ਪੈਸੇ ਮੰਗਵਾਏ, ਰੋਟੀ ਖਾਧੀ, ਉਹ ਵੀ ਇੱਕ ਟਾਈਮ ਰੋਟੀ ਸਿਰਫ ਖਾਧੀ।
ਕੁੱਲ ਕਿੰਨੇ ਰੁਪਏ ਲੱਗੇ ਬਈ ਤੁਹਾਡੇ ਹੁਣ ਤੱਕ?
ਹੁਣ ਤੱਕ ਮੇਰਾ 50 ਲੱਖ ਰੁਪਈਆ ਲੱਗ ਚੁੱਕਾ ਜੀ।
ਤੇ ਇਹ 50 ਲੱਖ ਕਿਵੇਂ ਇਕੱਠਾ ਕੀਤਾ ਤੁਸੀਂ?
ਇਹ 50 ਲੱਖ ਦਾ ਕਰਜ਼ਾ ਹੀ ਹੈ ਜੀ, ਕਰਜ਼ਾ ਹੀ।
ਪਲਾਟ ਪਲੂਟ ਵੀ ਵੇਚਿਆ?
ਹਾਂਜੀ।
ਪਲਾਟ ਪਲੂਟ ਵੀ ਵੇਚਿਆ ਕੁਛ?
ਨਹੀਂ, ਇਹ ਸਾਰਾ ਕਰਜ਼ਾ ਹੀ ਲੈ ਕੇ ਘਰਦਿਆਂ ਨੇ ਤੋਰਿਆ ਸੀ ਕਿ ਘਰਦਿਆਂ ਨੇ ਕਿਹਾ ਸੀ ਕਿ ਚਲੋ ਇਹ ਜਦੋਂ ਹੁਣ ਜਿਵੇਂ ਵੇਖੋ ਵੇਖੀ ਸਾਰੇ ਜਾਈ ਜਾਂਦੇ ਆ।
ਇਹ ਤੁਸੀਂ ਆਪ ਆਪਣੀ ਮਰਜ਼ੀ ਨਾਲ ਗਏ ਜਾਂ ਫਿਰ ਤੁਹਾਡੇ ਯਾਰਾਂ ਦੋਸਤਾਂ ਦੀ ਦੇਖਾ ਦਿਖਾਈ 'ਚ ਚਲੇ ਗਏ?
ਮੇਰੇ ਤਾਂ ਜੀ ਸਾਰੇ ਫਰੈਂਡ ਬਾਹਰ ਹੀ ਆ ਉਹ ਸਾਰੇ।
ਤੁਸੀਂ ਸੋਚਿਆ ਕਿ ਮੈਂ ਵੀ ਜਾਣਾ?
ਪਹਿਲਾਂ ਮੈਂ ਟਰਾਈ ਕੀਤਾ ਇੱਥੇ ਕਾਫੀ ਕੁਛ, ਮੈਂ ਨੌਕਰੀਆਂ ਵੀ ਟਰਾਈ ਕੀਤੀਆਂ, ਮੈਂ ਫਿਰ ਬਿਜ਼ਨਸ ਵੀ ਟਰਾਈ ਕੀਤਾ।
ਤੁਸੀਂ ਕੈਨੇਡਾ, ਆਸਟ੍ਰੇਲੀਆ ਕੁਛ ਇਹ ਟਰਾਈ ਕੀਤਾ ਕਿ ਆਇਲਸ ਨਾਲ ਇੱਕ ਨੰਬਰ 'ਚ ਜਾਈਏ?
ਹਾਂਜੀ, ਮੈਂ ਆਈਲਟਸ ਵੀ ਕੀਤੀ ਸੀ, ਮੈਂ ਕੈਨੇਡਾ ਦੇ ਵੀਜ਼ੇ ਲਾਏ, ਕੈਨੇਡਾ 'ਚੋਂ ਵੀ ਮੇਰਾ ਬੈਨ ਲੱਗ ਗਿਆ ਸੀ।
ਉਹ ਤਾਂ ਕਿਵੇਂ?
ਰਿਫਿਊਜ਼ਲਾਂ ਆ।
ਤੇ ਅੱਛਾ, ਤੁਸੀਂ ਅੰਮ੍ਰਿਤ ਛਕਿਆ ਹੋਇਆ ਬਾਈ?
ਨਹੀਂ, ਮੈਂ ਅੰਮ੍ਰਿਤ ਨਹੀਂ ਛਕਿਆ।
ਅੱਛਾ, ਚਲੋ ਤੁਸੀਂ ਦਾੜੀ ਮਤਲਬ ਰੱਖੀ ਹੋਈ ਹੈ ਨਾ, ਦਾੜਾ ਪ੍ਰਕਾਸ਼ ਕਰਿਆ ਹੋਇਆ ਤੁਸੀਂ ਉੱਥੇ, ਮਤਲਬ ਕਿ ਉੱਥੇ ਰਹਿਣ ਕਰਕੇ ਹੋ ਗਿਆ?
ਨਹੀਂ, ਉਹ ਉੱਥੇ ਰਹਿਣ ਤੱਕ ਕਰਕੇ ਮਤਲਬ ਕਿ ਹੋ ਗਿਆ ਅਤੇ ਪਰ ਵੈਸੇ ਵੀ ਮੈਂ ਇੱਥੋਂ ਇਹ ਕਿ ਮੈਂ ਆਪਣਾ ਬਾਣੇ ਦੇ ਵਿੱਚ ਆਉਣਾ ਵਾ। ਜੇ ਮੈਂ ਇੱਥੋਂ ਜਾਊਂਗਾ, ਮੈਂ ਉਹ ਦੇਸ਼ ਦੇ ਵਿੱਚ ਆਪਣੇ ਬਾਣੇ 'ਚ ਆਊਂਗਾ ਕਿ ਆਪਣੀਆਂ ਚੀਜ਼ਾਂ ਜਿਹੜੀਆਂ ਪ੍ਰਮੋਟ ਕਰੂੰਗਾ, ਕਿ ਹੋਰਾਂ ਵਾਂਗੂ ਇਹ ਨਹੀਂ ਕਰੂੰਗਾ ਕਿ ਮੈਂ ਕੇਸ ਕਟਾ ਕੇ, ਦਾੜ੍ਹੀ ਕਟਾ ਕੇ ਉੱਥੇ ਰਹਿ ਕੇ ਉਹਨਾਂ ਦੀ ਕੰਟਰੀ ਦਾ।
ਤੁਸੀਂ ਇਹ ਸੋਚਿਆ ਕਿ ਤੁਸੀਂ ਉਹੀ ਬਾਣੇ ਦੇ ਵਿੱਚ ਜਾਓਗੇ, ਉੱਥੇ ਸਿੰਘ ਸਜੋਗੇ ਤੇ ਫਿਰ ਉੱਥੇ ਉਵੇਂ ਰਹੋਗੇ?
ਹਾਂਜੀ, ਉੱਥੇ ਉੱਦਾਂ ਰਵਾਂਗੇ ਅਤੇ ਆਪਣੇ ਜਿਹੜਾ ਜੋ ਪਹਿਲੇ ਪੰਜਾਬੀ ਆ, ਜਿਵੇਂ ਆਪਾਂ ਆਪਣੀ ਆਪਣੀ ਪਹਿਚਾਣ ਬਣਾਵਾਂਗੇ।
ਕੁਛ ਇਸ ਤਰ੍ਹਾਂ ਦੇ ਨਾਲ ਤਾਂ ਨਹੀਂ ਕੋਈ ਉੱਥੇ ਰੇਸਿਜ਼ਮ ਦਾ ਸਾਹਮਣਾ ਕਰਨਾ ਪਿਆ ਜੋ ਪੱਗਾਂ ਪੁੱਗਾਂ ਉਤਾਰ ਰਹੇ ਸੀ ਜਾਂ ਕੁਛ ਹੋਰ, ਤਾਂ ਹੀ ਤੁਸੀਂ ਅੜੇ, ਫਿਰ ਤੁਹਾਨੂੰ ਹੋਇਆ ਫੀਲ ਹੋਇਆ ਹੋਊਗਾ ਵੀ ਯਾਰ ਸਾਡੀ ਪੱਗ ਉਤਾਰ ਰਹੇ ਆ ਇਹ?
ਹਾਂਜੀ, ਸਾਨੂੰ ਫੀਲ ਤਾਂ ਹੋਇਆ, ਪਰ ਇਹ ਹੈ ਕਿ ਕਈ ਬੰਦਿਆਂ ਨਾਲ ਤਾਂ ਸਲੂਕ ਨਹੀਂ ਸਹੀ ਹੁੰਦਾ। ਕਈ ਇੱਦਾਂ ਦੇ ਹੈਗੇ ਜਿਨ੍ਹਾਂ ਦੇ ਕੇਸ ਵੀ ਕੱਟੇ ਗਏ।
ਕੇਸ ਕੱਟ ਵੀ ਦਿੰਦੇ ਉੱਥੇ ਆਪ?
ਹਾਂਜੀ।
ਜੂੜਾ ਕੱਟ ਦਿੰਦੇ ਆ?
ਹਾਂਜੀ, ਸਾਡੇ ਨਾਲ ਇੱਕ ਫੌਜੀ ਭਰਾ ਸੀ ਜਿਹਦੀ ਦਾੜ੍ਹੀ ਕੱਟੀ ਗਈ।
ਆਪ ਕੱਟ ਦਿੰਦੇ ਨੇ ਉੱਥੇ ਉਹ?
ਹਾਂਜੀ, ਉਹ ਆਪ ਹੀ ਕੱਟ ਡੌਂਕਰ ਕਹਿ ਦਿੰਦੇ ਉਹਨਾਂ ਨੂੰ, ਤੁਹਾਨੂੰ ਕਟਾਉਣੀ ਪੈਣੀ, ਨਹੀਂ ਤਾਂ ਤੁਹਾਨੂੰ ਇੱਥੇ ਹੀ ਰੱਖਿਆ ਜਾਊਗਾ, ਅੱਗੇ ਨਹੀਂ ਭੇਜਿਆ ਜਾਊਗਾ।
ਮੰਨ ਲਓ ਖੁੰਦਕਬਾਜੀ ਕੱਢ ਦਿੰਦੇ ਨੇ।
ਹਾਂ, ਸਾਰਾ ਕੁਝ ਕਰਦੇ, ਪਰ ਸਾਡੇ ਨਾਲ ਥੋੜ੍ਹਾ ਇੱਦਾਂ ਦਾ।
ਕਿਸੇ ਜੂੜਾ ਵੀ ਕੱਟਿਆ ਕਿਸ ਦਾ?
ਨਹੀਂ, ਜੂੜਾ ਹਾਂ ਕਈ ਮੈਂ ਸੁਣਿਆ, ਸਾਡੇ ਨਾਲ ਨਹੀਂ ਕੋਈ ਹੈਗਾ, ਪਰ ਇੱਦਾਂ ਮੈਂ ਸੁਣਿਆ ਹੈ ਕਿ ਹਾਂ ਕੱਟ ਦਿੰਦੇ ਆ।
ਮੰਨ ਲਓ ਸਿਰ 'ਤੇ ਵਾਲ ਕੱਟ
ਅਤੇ ਪਰ ਜੇ ਸਾਡੇ ਨਾਲ ਜਿਹੜੇ ਸਾਡੇ ਹੀ ਸਾਡੇ ਨਾਲ ਤਾਂ ਸਲੂਕ ਸਹੀ ਹੋਇਆ ਕਿ ਨਾ ਕੋਈ ਮਾੜਾ ਪੱਗ ਨੂੰ ਜਾਂ ਦਾੜ੍ਹੀ ਨੂੰ ਲੈ ਕੇ ਕੋਈ ਸਲੂਕ ਨਹੀਂ ਹੋਇਆ।
ਪਰ ਤੁਸੀਂ ਅੜੇ ਵੀ, ਇਹ ਵੀ ਵਧੀਆ ਗੱਲ ਹੈ ਕਿ ਤੁਸੀਂ ਕਿਹਾ ਮਾੜਾ ਮੋਟਾ, ਕਿਉਂਕਿ ਨਹੀਂ ਤਾਂ ਬੰਦਾ ਰਿਟੈਲੀਏਟ ਹੀ ਨਹੀਂ ਕਰਦਾ ਉੱਥੇ, ਤੁਸੀਂ ਮਾੜਾ ਮੋਟਾ ਬੋਲੇ ਵੀ।
ਹਾਂਜੀ, ਸਾਨੂੰ ਸਾਰਿਆਂ ਨੇ ਕਿਹਾ ਸੀ ਕਿ ਇਹ ਸਾਰੀਆਂ ਦੀਆਂ ਪੱਗਾਂ ਜਿਹੜੀਆਂ ਨਹੀਂ ਇਹ ਬੰਨ੍ਹਣ ਦਿੰਦੇ ਕਿਸੇ ਨੂੰ ਵੀ, ਪਰ ਅਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਜਿਵੇਂ ਅਸੀਂ ਅੜੇ ਕਿ ਅਸੀਂ ਬੰਨ੍ਹਣੀ ਬੰਨ੍ਹਣੀ ਆ। ਅਸੀਂ ਤਿੰਨ ਜਾਣੇ ਇਕੱਲੇ ਇੱਦਾਂ ਦੇ ਹਾਂ ਜਿਨ੍ਹਾਂ ਨੇ 3 ਦਿਨ ਪੱਗਾਂ ਬੰਨ੍ਹੀਆਂ ਰੱਖੀਆਂ। ਹਾਂਜੀ।
ਕਿ ਸਾਨੂੰ ਪਤਾ ਸਾਡੀਆਂ ਪੱਗਾਂ ਦਾ ਕੀ ਯੋਗਦਾਨ ਆ, ਸਾਨੂੰ ਕਿਵੇਂ ਮਿਲੀਆਂ ਅਤੇ ਕੀ ਹਿਸਾਬ ਹੋਇਆ।
ਹੁਣ ਬਈ ਤੁਸੀਂ ਇੱਥੋਂ ਤੁਸੀਂ ਚਲੋ ਚਲੇ ਗਏ, ਹੁਣ ਚਲੋ ਜੋ ਕੁਛ ਹੋ ਗਿਆ ਠੀਕ ਹੈ, ਲੇਕਿਨ ਹੁਣ ਇੱਥੇ ਰਹਿ ਕੇ ਤੁਸੀਂ ਆਪਦਾ ਕੋਈ ਅੱਗੇ ਪੜ੍ਹਾਈ ਕਰ ਸਕਦੇ ਹੋ, ਤੁਸੀਂ ਅੱਗੇ ਕੋਈ ਕੰਮ ਧੰਦਾ ਵੀ ਕਰ ਸਕਦੇ ਹੋ?
ਇੱਥੇ ਰਹਿ ਕੇ ਤਾਂ ਹਜੇ ਤੱਕ ਹੁਣ ਵਾਪਸ ਆ ਗਏ ਹਾਂ, ਹੁਣ ਕੁਛ ਨਾ ਕੁਛ ਸੋਚਾਂਗੇ ਜਾਂ ਸਰਕਾਰ ਤੋਂ ਮਦਦ ਮੰਗਾਂਗੇ ਕਿ ਜਾਂ ਸਾਨੂੰ ਸਰਕਾਰੀ ਨੌਕਰੀਆਂ ਦੀ ਅਪੀਲ ਕੀਤੀ ਜਾਵੇ ਕਿ ਸਾਨੂੰ ਨੌਕਰੀਆਂ ਜਿਹੜੀਆਂ ਕਿੰਨੇ ਬੰਦੇ ਆ ਸਾਰਿਆਂ ਨੂੰ ਹੀ ਨੌਕਰੀਆਂ ਵਿੱਚ ਮੈਨੂੰ ਪਾ ਕੇ ਸਾਰਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ।
ਏਜੰਟ ਕਿੱਥੋਂ ਸੀ ਜਿਹਤੋਂ ਲਵਾਇਆ ਸੀ?
ਏਜੰਟ ਸਾਡਾ ਜਿਹੜਾ ਚੰਡੀਗੜ੍ਹ ਤੋਂ ਸੀ।
ਤੇ ਉਹਨੇ ਨਾਲ ਕੋਈ ਗੱਲਬਾਤ ਹੋਈ ਹੁਣ?
ਨਹੀਂ, ਹਜੇ ਤੱਕ ਤਾਂ ਕੋਈ ਗੱਲਬਾਤ ਨਹੀਂ ਹੋਈ, ਕਿਉਂਕਿ ਅਸੀਂ ਜਦੋਂ ਜਾਂਦੇ ਹਾਂ ਸਾਡਾ ਫੋਨ ਫਰੈਸ਼ ਹੋ ਜਾਂਦਾ ਸੀ, ਉੱਥੇ ਫੋਨ ਰੀਫਰੈਸ਼ ਕਰਾ ਦਿੰਦੇ ਸੀ, ਜਿਹਦੇ ਕਰਕੇ ਸਾਰੇ ਜਿਹੜੇ ਸਾਡੇ ਕੰਟੈਕਟ ਆ ਟੁੱਟ ਗਏ ਸੀ।
ਰਸਤੇ 'ਚ ਖਾਧਾ ਪੀਤਾ ਕੁਛ ਕਿ ਕਿਵੇਂ ਕੱਢਿਆ? ਭੁੱਖ ਨਾਲ ਕਹਿੰਦੇ ਬਹੁਤ ਦੇਖਣੀ ਪੈਂਦੀ ਹੈ ਉੱਥੇ।
ਰਾਸਤੇ ਦੇ ਵਿੱਚ ਤਾਂ ਸਿਰਫ ਹਰੇਕ ਦਿਨ ਦੇ ਵਿੱਚ ਇੱਕ ਟਾਈਮ ਰੋਟੀ ਖਾਂਦੇ ਸੀ ਅਸੀਂ ਇੱਕ ਦਿਨ 'ਚ।
ਇੱਕ ਦਿਨ 'ਚ? ਤੇ ਪਾਣੀ ਪੂਣੀ?
ਪਾਣੀ ਤਾਂ ਸਾਨੂੰ ਉਹ ਵੀ ਮੁੱਲ ਦਾ ਲੈਣਾ ਪੈਂਦਾ ਸੀ, ਉਹ ਲੈ ਲਈਦਾ ਸੀ, ਪਾਣੀ ਪੀਂਦੇ ਰਹੇ ਅਤੇ ਇੱਕ ਟਾਈਮ ਰੋਟੀ ਖਾਂਦੇ ਰਹੇ ਬਸ।
ਤੁਹਾਡੇ ਨਾਲ ਵੀ ਕੋਈ ਇਹੋ ਜਿਹਾ ਸ਼ਖਸ ਸੀਗਾ ਜਿਹਤੋਂ ਨਾ ਜਾਇਆ ਗਿਆ ਹੋਵੇ? ਕਿਉਂਕਿ ਇਹ ਦੇਖਿਆ ਕਹਿੰਦੇ ਕਿ ਗਰੁੱਪ ਦੇ ਵਿੱਚ ਜਿਹੜਾ ਰਹਿ ਗਿਆ, ਪਿੱਛੇ ਰਹਿ ਗਿਆ, ਹੀ ਛੱਡ ਦਿੰਦੇ ਸੀ ਡੌਂਕਰ।
ਅਤੇ ਜਿਹੜਾ ਪਿੱਛੇ ਰਹਿ ਗਿਆ, ਸਾਡੇ ਨਾਲ ਕਾਫੀ ਬੰਦੇ ਸੀ ਜਿਹੜੇ ਪਿੱਛੇ ਅਜੇ ਤੱਕ ਮੈਕਸੀਕੋ ਬੈਠੇ ਹੋਏ ਆ।
ਉਹ ਕਿਵੇਂ ਬੈਠੇ ਰਹੇ, ਮਤਲਬ ਚੜ੍ਹਿਆ ਨਹੀਂ ਗਿਆ ਉਹਨਾਂ ਤੋਂ ਜਾਂ ਕੀ ਹੋ ਗਿਆ?
ਨਹੀਂ, ਉਹ ਉਹਨਾਂ ਨੂੰ ਚੜ੍ਹਾਇਆ ਹੀ ਨਹੀਂ ਗਿਆ। ਉਹ ਮਤਲਬ ਕਿ ਸਾਡੀ ਵਾਰੀ ਆਈ, ਜਦੋਂ ਸਾਡੀ ਵਾਰੀ ਆਈ ਉਦੋਂ ਜਹਾਜ਼ ਲੈਂਡ ਕਰ ਗਿਆ ਇੱਥੇ। ਅਸੀਂ ਅਜੇ ਐਂਟਰੀ ਕੀਤੇ ਆ ਉੱਥੇ ਪ੍ਰਾਈਵੇਟ ਸੈਂਟਰਾਂ 'ਚ, ਤਾਂ ਉੱਥੇ ਇੱਕ ਜਹਾਜ਼ ਵਾਪਸ ਭੇਜਿਆ ਗਿਆ, ਦੂਜਾ ਸਾਡਾ ਭੇਜਿਆ ਗਿਆ। ਉਹ ਜਿੰਨੇ ਬੰਦੇ ਸੀ ਉਹ ਹੁਣ ਉੱਥੇ ਹੀ ਰਹਿ ਗਏ, ਹੁਣ ਕੋਈ ਬਾਰਡਰ ਕ੍ਰੋਸ ਨਹੀਂ ਕਰਨ ਦਿਆ।
ਆਖਰੀ ਇੱਕ ਦੋ ਮਿੰਟ ਆ ਬਈ, ਮੈਂ ਉਹੀ ਪੁੱਛਦਾ, ਇੱਕ ਤਾਂ ਸਾਨੂੰ ਇਹ ਜ਼ਰੂਰ ਦੱਸੋ, ਕਿਉਂਕਿ ਲੋਕ ਕਹਿੰਦੇ ਕਿ ਜਿਹੜੇ ਇੱਕ ਵਾਰ ਉੱਥੇ ਪਹਿਲਾਂ ਪਹੁੰਚੇ ਹੋਏ ਨੇ, ਚਲੋ ਤੁਸੀਂ ਤਾਂ ਨਵੇਂ ਆਏ ਹੋ, ਜਿਹੜੇ ਪਹਿਲਾਂ ਪਹੁੰਚੇ ਹੋਏ ਨੇ 5-7 ਸਾਲ ਜਾਂ ਹੋਰ ਇਲੀਗਲ ਤੌਰ 'ਤੇ ਰਹਿ ਰਹੇ, ਕਹਿੰਦੇ ਉਹਨਾਂ ਨੂੰ ਵੀ ਪੂਰਾ ਡਰ ਆ, ਉਹ ਹੁਣ ਕੰਮਾਂ 'ਤੇ ਜਾਣੋਂ ਹਟ ਗਏ। ਉਹ ਕਹਿੰਦੇ ਜੇ ਅਸੀਂ ਕੰਮ 'ਤੇ ਵਗ ਗਏ, ਦਿਹਾੜੀ 'ਤੇ ਵਗ ਗਏ, ਨਹੀਂ ਪਤਾ ਕੌਣ ਸਾਨੂੰ ਚੁਕਾ ਦੇ।
ਹਾਂਜੀ, ਉਹਨੇ ਟਰੰਪ ਨੇ, ਇਹਨਾਂ ਨੇ ਨਵੇਂ ਪ੍ਰੈਜ਼ੀਡੈਂਟ ਦੇ ਇਹ ਬਿਆਨ ਆ ਕਿ ਉੱਥੇ ਸਿਰਫ ਇੱਕ PR ਬੰਦਾ ਰੱਖਿਆ ਜਾਊਗਾ ਜਿਹਦੇ PR card ਆ ਗਿਆ ਵਾ, ਜਿਹਦਾ ਕਾਰਡ ਨਹੀਂ ਆਇਆ ਉਹਨਾਂ ਤੋਂ ਉਹਨਾਂ ਦੀ ਮਤਲਬ ਕਿ ਉਹਨਾਂ ਦੀ ਜਾਂਚ ਕੀਤੀ ਜਾਊਗੀ। ਅਤੇ ਕਿਉਂਕਿ ਕੋਰਟ ਦਾ ਬਿਆਨ ਆ ਕਿ ਜਿਹਦਾ ਕੇਸ ਲੱਗਾ ਵਾ ਉਹਨੂੰ ਨਹੀਂ ਚੱਕਿਆ ਜਾਊ, ਪਰ ਇਹ ਕੋਰਟ ਦੇ ਖਿਲਾਫ ਜਾਣ ਦਿਆ ਵਾ। ਜਿਹੜੇ ਬੰਦੇ 22 ਅਤੇ 23 ਦੇ ਵਿੱਚ, 22, 23 ਅਤੇ 24 ਦੇ ਵਿੱਚ ਉੱਥੋਂ ਨਿਕਲ ਗਏ ਹੋਏ ਆ, ਉਹਨਾਂ ਦੀਆਂ ਦੁਬਾਰਾ ਇੰਟਰਵਿਊ ਆਉਂਦੀਆਂ ਵਾ। ਮੇਰੇ ਕੁਝ ਇੱਦਾਂ ਦੇ ਫਰੈਂਡਸ ਆ ਜਿਨ੍ਹਾਂ ਦੀ ਇੰਟਰਵਿਊ ਆ ਚੁੱਕੀਆਂ ਹੋਈਆਂ ਵਾ, ਕਿ ਉਹਨਾਂ ਦੀਆਂ ਦੁਬਾਰਾ ਇੰਟਰਵਿਊ ਲੈਣ ਦੇ ਆ। ਜਿਹੜਾ ਪਾਸ ਕਰ ਜੂਗਾ ਉਹ ਰੱਖਿਆ ਜਾਊਗਾ, ਜਿਹੜਾ ਨਹੀਂ ਪਾਸ ਕਰੂ, ਬਾਕੀ ਇਹ ਆ ਹਜੇ ਕੋਈ ਪਤਾ ਨਹੀਂ ਕਿ ਇੰਟਰਵਿਊ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਬੁਲਾਇਆ ਨਹੀਂ ਜਾਣ ਦਿਆ ਆਪਣੇ ਕੋਲ।
ਤੁਸੀਂ ਸਿਹਤ ਕਿਵੇਂ ਹੋ ਤੁਹਾਡੀ, ਮੈਂਟਲੀ ਹਾਲਤ ਕਿਵੇਂ ਤੁਹਾਡੀ ਹੁਣ?
ਨਹੀਂ, ਮੈਂ ਤਾਂ ਠੀਕ ਆ, ਮਤਲਬ ਕਿ ਮੇਰੇ ਨਾਲ ਕੋਈ ਜ਼ਿਆਦਾ ਟੌਰਚਰ ਨਹੀਂ ਹੋਇਆ, ਪਰ ਮੇਰੇ ਨਾਲ ਕਾਫੀ ਬੰਦੇ ਸੀ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਟੌਰਚਰ ਹੋਇਆ ਗਿਆ।
ਜਿਵੇਂ ਕਿ?
ਜਿਵੇਂ ਕਿ ਇੱਦਾਂ ਕਿ ਉਹ ਜ਼ਿਆਦਾ ਠੰਡ ਦੇ ਵਿੱਚ ਰਹਿੰਦੇ ਸੀ, ਉਹਨਾਂ ਦੀ ਕੂਲਿੰਗ ਘੱਟ ਤੋਂ ਘੱਟ ਕਮਰਿਆਂ ਦੀ 40 ਤੋਂ 45 ਡਿਗਰੀ, -40 ਤੋਂ 45 ਡਿਗਰੀ ਵੀ। ਅਤੇ ਕਈਆਂ ਦੀਆਂ ਤੁਹਾਨੂੰ ਦੱਸਿਆ ਕਿ ਕੇਸ ਵੀ ਕਤਲ ਕੀਤੇ ਗਏ, ਕਈਆਂ ਦੇ ਦਾੜੀਆਂ।
ਜਦੋਂ ਤੁਸੀਂ ਪਹੁੰਚੇ ਤਾਂ ਘਰ-ਬਾਰ ਦੇਖ ਕੇ ਉਵੇਂ ਜਿੱਥੋਂ ਤੁਸੀਂ ਗਏ ਸੀ, ਥੋੜ੍ਹਾ ਬੰਦਾ ਟੈਨਸ਼ਨ 'ਚ ਵੀ ਆ ਜਾਂਦਾ ਹੈਗਾ।
ਨਹੀਂ, ਮੈਂ ਵੇਖੋ, ਮੈਂ ਜਿੰਨੇ ਬੰਦੇ ਮੇਰੇ ਨਾਲ ਆਏ ਸਾਰੇ ਟੈਨਸ਼ਨ ਦੇ ਵਿੱਚ ਸੀ, ਪਰ ਮੈਂ ਤਾਂ ਇੱਕੋ ਗੱਲ ਕਹਿ ਕੇ ਉਹਨਾਂ ਨੂੰ ਵਾਪਸ ਲਿਆਂਦਾ ਕਿ ਜੋ ਰੱਬ ਨੇ ਕਰਤਾ ਬਸ ਕਰਤਾ।
ਇੱਕ ਬਈ ਜਿਵੇਂ ਆਪਾਂ ਇਹ ਸੁਣਦੇ ਆਂਗੇ ਕਿ ਸਿਮਰਨਜੀਤ ਮਾਨ ਦੀ ਅਰਜ਼ੀ ਚੱਲਦੀ ਹੈ, ਹੁਣ ਕੁਛ ਲੋਕ ਕਹਿ ਰਹੇ ਨੇ ਕਿ ਹੋਰ ਵੀ ਅਰਜ਼ੀਆਂ ਚੱਲਣ ਲੱਗ ਗਈਆਂ, ਤੁਸੀਂ ਕਿਵੇਂ ਦੇਖਦੇ ਹੋ ਚੀਜ਼ਾਂ ਨੂੰ? ਉੱਥੇ ਚੱਲਦਾ ਸਿਮਰਨਜੀਤ ਮਾਨ ਦਾ ਨਾਮ?
ਬਾਈ, ਜਿਹੜੇ ਤਾਂ ਉੱਥੇ ਕੈਂਪਾਂ 'ਚ ਬੈਠੇ ਹੋਏ ਆ, ਜੇ ਤਾਂ ਉਹਨਾਂ ਦੇ ਘਰਦਿਆਂ ਨਾਲ ਗੱਲ ਹੁੰਦੀ ਆ, ਮੰਨ ਲਓ ਜਿਨ੍ਹਾਂ ਦੇ ਬੱਚੇ ਕੈਂਪਾਂ 'ਚ ਬੈਠੇ ਆ, ਉਹਨਾਂ ਨੂੰ ਤਾਂ ਇੱਕੋ ਅਰਜ਼ੀ ਕਹੂੰਗਾ ਕਿ ਆਪਣੇ ਓਰੀਜਨਲ ਬਿਆਨ ਤਿਆਰ ਕਰ ਲਓ। ਸਿਮਰਨਜੀਤ ਮਾਨ ਦੇ ਬਿਆਨ ਨਹੀਂ ਚੱਲਦੇ ਪਏ। ਉਹ ਅੱਗੋਂ ਜਦੋਂ ਸਿਮਰਨਜੀਤ ਮਾਨ ਦਾ ਨਾਮ ਲੈਂਦੇ ਨਾ ਆਪਾਂ, ਅੱਗੋਂ ਉਹ ਉਲਟ ਆਪ ਬਿਆਨ ਸੁਣਾ ਦਿੰਦੇ ਆ ਕਿ ਤੇਰਾ ਵੀ ਜੇ ਉਹ ਬਿਆਨ ਆ ਅਤੇ ਸਾਰਿਆਂ ਦਾ ਉਹ ਬਿਆਨ, ਇੱਕੋ ਬਿਆਨ ਸਾਰੇ ਦੇਈ ਜਾਂਦੇ ਆ। ਉਹਦੇ ਚੱਕਰ ਦੇ ਵਿੱਚ ਉਹ ਬੰਦਾ ਡਿਪੋਰਟ ਹੁੰਦਿਆ ਵਾ।
ਨਹੀਂ, ਉਹ ਜਾਣਦੇ ਸਿਮਰਨਜੀਤ ਮਾਨ ਨੂੰ ਅਮਰੀਕਾ ਵਾਲੇ?
ਹਾਂਜੀ, ਉਹ ਬਿਆਨ ਹੀ 2010 ਤੋਂ ਬਿਆਨ ਚੱਲਣ ਦੇ ਆ ਸਿਮਰਨਜੀਤ ਮਾਨ ਦੇ। ਉਹ ਜਾਣਨ ਲੱਗ ਗਏ ਆ ਅਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਹਰੇਕ ਬੰਦਾ ਇੱਕੋ ਬਿਆਨ ਰਟੀ ਜਾਂਦਾ, ਇੱਕੋ ਬਿਆਨ ਦੇਈ ਜਾਂਦਾ ਵਾ।
ਉਹਨੂੰ ਪਤਾ ਹੈ ਕਿ ਬਾਏ ਨੇਮ ਸਿਮਰਨਜੀਤ ਮਾਨ ਕੌਣ ਹੈ।
ਹਾਂਜੀ, ਉਹਨਾਂ ਨੂੰ ਪਤਾ ਲੱਗ ਗਿਆ।
ਗੋਰਿਆਂ ਨੂੰ।
ਹਾਂਜੀ, ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸਿਮਰਨਜੀਤ ਮਾਨ ਹੈਗਾ ਕੌਣ ਆ, ਕਿੱਥੋਂ ਦਾ ਵਾ, ਅਤੇ ਇਹਦੇ ਬਿਆਨ ਜਿਹੜੇ ਆ ਇੰਨੇ ਜਾਗਦੇ ਬਿਆਨ, ਉਹਨਾਂ ਨੂੰ ਬਿਆਨ ਵੀ ਰੱਟ ਗਏ ਆ।
ਤੇ ਬਈ ਤੁਸੀਂ ਫਿਰ ਕੀ ਆਪਦਾ ਕੇਸ ਦੇ ਵਿੱਚ ਤੁਸੀਂ ਕੀ ਲਿਖਿਆ ਹੈ ਬਿਆਨ?
ਸਾਡੇ ਤੋਂ ਬਿਆਨ ਲੈ ਹੀ ਨਹੀਂ ਗਏ। ਜੇ ਸਾਡੇ ਤੋਂ ਲੈ ਗਏ ਹੁੰਦੇ, ਸਾਡੇ ਤਾਂ ਆਪ ਦੇ ਓਰੀਜਨਲ ਬਿਆਨ ਹੀ ਕਿ ਸਾਨੂੰ ਵਾਕਈ ਹੀ ਆਪਣੇ ਦੇਸ਼ 'ਚੋਂ ਖਤਰਾ ਵਾ।
ਨਹੀਂ, ਤੁਸੀਂ ਕੀ ਆਪਣੇ ਓਰੀਜਨਲ ਬਿਆਨ ਤੁਸੀਂ ਕੀ ਦਿੱਤੇ?
ਮੈਂ ਹਜੇ ਦਿੱਤੇ ਹੀ ਨਹੀਂ ਜੀ ਸਾਡੇ ਤੋਂ।
ਵੈਸੇ ਕੀ ਸੋਚਿਆ ਤੁਸੀਂ, ਕਿਉਂਕਿ ਸਿਮਰਨਜੀਤ ਮਾਨ ਦੀ ਅਰਜ਼ੀ ਚੱਲਦੀ ਹੈ, ਹੁਣ ਕੁਛ ਇਹ ਵੀ ਕਹਿ ਰਹੇ ਨੇ ਕਿ ਐਮਪੀ ਅੰਮ੍ਰਿਤਪਾਲ ਸਿੰਘ ਦਾ ਵੀ ਨਾਂ ਲੈ ਲੈਂਦੇ ਆ।
ਹਾਂਜੀ, MP Amritpal Singh ਦੇ ਬਿਆਨ ਚੱਲਦੇ ਪਏ ਆ, ਉਹਦੇ ਤਾਂ ਚੱਲਦੇ ਪਏ ਆ ਕਿਉਂਕਿ ਜੇ ਆਪਣੇ ਓਰੀਜਨਲ ਦਿਓ ਤੇ ਇਹ ਨਹੀਂ ਆ ਕਿ ਇੱਕੋ ਸਟੋਰੀ ਬਣਾ ਕੇ ਦੱਸੀ।
ਕੀ ਦਿੰਦੇ ਨੇ ਓਰੀਜਨਲ, ਮਤਲਬ ਲਿਖਦੇ ਕੀ ਨੇ ਉਹ ਬਿਆਨ 'ਚ?
ਬਿਆਨ ਦੇ ਵਿੱਚ ਉਹ ਤਾਂ ਤਰੀਕਾਂ ਲਿਖਦੇ ਆ। ਜੇ ਤਰੀਕਾਂ ਉਹਨਾਂ ਨੇ ਤਿੰਨ ਵਾਰੀ ਬਿਆਨ ਲੈਣੇ ਆ, ਤਿੰਨੇ ਵਾਰੀ ਜੇ ਤਰੀਕਾਂ ਰਲ ਗਈਆਂ ਆਪਣੀਆਂ ਤਾਂ ਆਪਣੇ ਬਿਆਨ ਪਾਸ ਹੋ ਜਾਂਦੇ ਆ। ਜੇ ਤਰੀਕਾਂ ਨਹੀਂ ਰਲੀਆਂ ਤਾਂ ਸਮਝ ਲਓ ਉਹ ਕਹਿੰਦੇ ਕਿ ਤੁਸੀਂ ਇਹ ਸਟੋਰੀ ਬਣਾਈ ਆ।
ਤਰੀਕਾਂ ਕਿਵੇਂ?
ਤਰੀਕਾਂ ਮਤਲਬ ਕਿ ਜਿਵੇਂ ਅਸੀਂ ਆਪਣਾ ਬਿਆਨ ਦੇਣਾ ਹੈ ਕਿ ਅਸੀਂ ਅੰਮ੍ਰਿਤਪਾਲ ਦੀ ਪਾਰਟੀ ਜੁਆਇਨ ਕੀਤੀ ਆਹ ਤਰੀਕ ਨੂੰ, ਜਿਹੜੀ ਤਰੀਕ ਨੂੰ ਕੀਤੀ।
ਅੱਛਾ, ਬਾਹਰ ਬਹੁਤ ਤਰੀਕਾਂ ਦੇਖਦੇ ਆ ਵੀ ਸਹੀ ਪਾਈਆਂ।
ਹਾਂਜੀ, ਉਹ ਤਿੰਨ ਵਾਰ ਤਰੀਕਾਂ ਦੇਖਦੇ ਆ। ਉਸ ਤੋਂ ਬਾਅਦ ਹਾਂਜੀ, ਮੇਰੇ ਅੰਮ੍ਰਿਤਪਾਲ ਦੇ ਹੀ ਆਪਣੇ ਜਿਹੜੇ ਜੋ ਅਸੀਂ ਜਦੋਂ ਪਾਰਟੀ ਜੁਆਇਨ ਕੀਤੀ, ਕਿਉਂਕਿ ਜਦੋਂ ਬੰਦਾ ਆਪਣੀ ਜ਼ਿੰਦਗੀ 'ਚ ਕੋਈ ਕੰਮ ਕਰਦਾ, ਉਹਨੂੰ ਪਤਾ ਹੁੰਦਾ ਕਿ ਮੈਂ ਆਹ ਤਰੀਕ ਨੂੰ ਕੀਤਾ।
ਤੁਸੀਂ ਅੰਮ੍ਰਿਤਪਾਲ ਦਾ ਦੇਖਿਆ ਸੀ?
ਕਿ ਆਪਣੇ ਓਰੀਜਨਲ ਬਿਆਨ ਰੱਖੋ ਕਿ ਅਸੀਂ ਵਾਕਿਆ ਆਹ ਕੰਮ ਕੀਤਾ, ਅਸੀਂ ਇਹੋ ਚੀਜ਼ ਕੀਤੀ ਆ, ਅਤੇ ਆਪਣੇ ਬਿਆਨ ਤਿਆਰ ਰੱਖੋ ਉਹ ਹਿਸਾਬ ਨਾਲ, ਤਰੀਕਾਂ ਉਹ ਹਿਸਾਬ ਨਾਲ ਰੱਖੋ ਜਿਹੜੀਆਂ ਤੁਹਾਨੂੰ ਚੇਤਾ।
ਤੁਹਾਡੀ ਫੁੱਲ ਤਿਆਰੀ ਸੀ ਬਿਆਨਾਂ ਨੂੰ ਲੈ ਕੇ?
ਹਾਂਜੀ, ਮੇਰੀ ਫੁੱਲ ਤਿਆਰੀ ਸੀ ਬਿਆਨਾਂ ਦੀ, ਪਰ ਇਹ ਆ ਕਿ ਸਾਡੇ ਤੋਂ ਅਸੀਂ ਉਹਨਾਂ ਨੂੰ ਕਿਹਾ ਵੀ ਗਿਆ ਕਿ ਸਾਡੇ ਬਿਆਨ ਲਓ।
ਤੁਸੀਂ ਕੀ
ਜੇ
ਤੁਸੀਂ ਬਿਆਨਾਂ ਵਿੱਚ ਕੀ ਕਹਿਣਾ ਸੀ ਫਿਰ ਐਮਪੀ ਅੰਮ੍ਰਿਤਪਾਲ ਸਿੰਘ ਨੂੰ ਕਹਿ ਕੇ ਲੈ ਕੇ ਕੀ ਬੋਲਣਾ ਸੀ?
ਮੈਂ ਤਾਂ ਇਹੀ ਬੋਲਣਾ ਸੀ ਕਿ ਜੇ ਉਹ ਪੁੱਛਦੇ ਤੁਹਾਨੂੰ ਤੁਹਾਡੇ ਸ਼ਹਿਰ 'ਚ ਦੇਸ਼ 'ਚ ਕਿਉਂ ਖਤਰਾ ਵਾ, ਅਸੀਂ ਤਾਂ ਇਹੋ ਚੀਜ਼ ਕਹਿਣੀ ਸੀ ਕਿ ਜੇ ਸਾਨੂੰ ਉਹਨਾਂ ਨੇ ਮਤਲਬ ਕਿ ਕਈ ਬੰਦਿਆਂ ਨੂੰ ਇਹ ਕਹਿੰਦੇ ਪਏ ਸੀ ਕਿ ਤੁਹਾਨੂੰ ਤੁਹਾਡੇ ਦੇਸ਼ 'ਚੋਂ ਨਹੀਂ ਖਤਰਾ, ਕਿਉਂਕਿ ਸਾਡੀ ਹਾਂਜੀ, ਸਾਡੀ ਸਰਕਾਰ ਜਿਹੜੀ ਆ ਉਹ ਕਹਿਣ ਡਈ ਆ ਉੱਥੇ ਜਾ ਕੇ ਕਿ ਇਹਨਾਂ ਨੂੰ ਨਹੀਂ ਖਤਰਾ, ਪਰ ਅਸੀਂ ਉਹਨਾਂ ਨੂੰ ਕਹਿਣਾ ਸੀ ਜੇ ਸਾਨੂੰ ਨਹੀਂ ਖਤਰਾ ਤਾਂ ਫਿਰ ਸਾਡੇ MP Amritpal ਨੂੰ ਜੇਲ੍ਹ 'ਚ ਕਿਉਂ ਰੱਖਿਆ ਗਿਆ?
ਅਸਾਈਲਮ ਲਈ ਕਰ ਰਹੇ ਹੋ ਸਾਰਾ?
ਨਾ ਉਹਨੇ ਕੋਈ ਕ੍ਰਾਈਮ ਕੀਤਾ, ਨਾ ਉਹਨੇ ਕੋਈ ਕ੍ਰਿਮੀਨਲ ਆ, ਉਹਨੇ ਤਾਂ ਸਿਰਫ ਇੱਕੋ ਕੰਮ ਕੀਤਾ ਸੀ, ਲੋਕਾਂ ਨੂੰ ਅੰਮ੍ਰਿਤ ਛਕਾਇਆ ਸੀ।
ਤੇ ਇੱਕ ਮੈਨੂੰ ਇਹ ਵੀ ਦੱਸੋ ਕਿ ਤੁਸੀਂ MP Amritpal Singh ਦਾ ਜੋ ਨਾਂ ਉੱਥੇ ਲੈਣਾ ਸੀ ਤਾਂ ਉਹ ਜਾਣਦੇ MP Amritpal Singh ਨੂੰ?
ਵੈਸੇ ਤਾਂ MP Amritpal Singh ਨੂੰ ਵੈਸੇ ਤਾਂ ਉਹ ਵਰਲਡ ਵਾਈਡ ਇਸ ਹਿਸਾਬ ਨਾਲ ਮਸ਼ਹੂਰ ਹੋ ਗਏ ਹੋਏ ਆ ਆਪਣੀ ਜੋ, ਕਿਉਂਕਿ ਖਾਲਿਸਤਾਨ ਦਾ ਤੁਹਾਨੂੰ ਪਤਾ ਹਰ ਇੱਕ ਦੇਸ਼ 'ਚ ਰੌਲਾ ਚੱਲਣ ਦਿਆ ਵਾ।
ਤੇ ਅੱਛਾ, ਉਹ ਮਤਲਬ ਫਿਰ ਉਹ ਬਿਆਨ ਉਸ ਹਿਸਾਬ ਨਾਲ ਲੈ ਲੈਂਦੇ ਆ ਕਿ MP Amritpal Singh ਕੋਈ ਹੋਊਗਾ?
ਹਾਂਜੀ, ਉਹ ਜਾਂਚ ਪੜਤਾਲ ਕਰਦੇ ਕਿ ਹਾਂ ਵਾਕਿਆ MP Amritpal ਹੈਗਾ।
ਵੀ ਸੀਗੇ ਮੁੰਡੇ MP Amritpal Singh ਦੇ ਨਾਂ ਤੋਂ?
ਇੱਕ ਮੁੰਡਾ ਹੈਗਾ ਸੀ ਮੇਰੇ ਨਾਲ, ਉਹ ਬਾਣੇ ਅਸਲੀ ਬਾਣੇ ਦੇ ਵਿੱਚ ਹੀ ਉਹ ਬੰਦਾ ਉੱਤੇ ਵਾਕਈ ਇੱਕ ਉੱਤੇ ਅੰਮ੍ਰਿਤਪਾਲ ਸਿੰਘ ਦੇ ਨਾਂ 'ਤੇ, ਜਦੋਂ ਅੰਮ੍ਰਿਤਪਾਲ ਸਿੰਘ ਦੇ ਮਤਲਬ ਕਿ ਉਹਦੇ ਨਾਲ ਹੀ ਉਹ ਉੱਤੇ ਉਹਨਾਂ ਨੇ ਉਹ ਤੇ ਥਾਣਿਆਂ ਦੇ ਵਿੱਚ ਵੀ ਖੱਜਲ ਹੋਇਆ ਸੀ ਇੱਥੇ, ਪਰ ਉਹ ਵੀ ਵਿਚਾਰਾ ਵਾਪਸ ਆ ਚੁੱਕਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਤਾਂ ਅਸੀਂ ਸਾਡੇ ਨਾਲ ਯਸ਼ਪਾਲ ਜੋ ਕਿ ਡਿਪੋਰਟ ਹੋ ਕੇ ਆਇਆ ਪਰ ਚੜ੍ਹਦੀ ਕਲਾ ਦੇ ਵਿੱਚ ਹੈ। ਤਾਂ ਅਸੀਂ ਵੀ ਇਹੀ ਕਹਾਂਗੇ ਕਿ ਹਿੰਮਤ ਨਾ ਹਾਰੋ, ਹੌਸਲਾ ਰੱਖੋ, ਮੋਟੀਵੇਟ ਰਹੋ। ਇੱਥੇ ਆ ਕੇ ਜੋ ਤੁਸੀਂ ਆਏ ਹੋ ਤਾਂ ਕੰਮ ਧੰਦਾ ਇੱਥੇ ਵੀ ਹੋ ਜੂ, ਬਾਕੀ ਜੋ ਕਰਜ਼ਾ ਚੜ੍ਹਿਆ ਉਹ ਵੀ ਹੌਲੀ ਹੌਲੀ ਜਿਹੜਾ ਉਤਰ ਜਾਏਗਾ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਪੱਟੀ, ਤਰਨ ਤਾਰਨ।